ਮਾੜਾ ਰੁਕ ਜੀ, ਇੱਕ ਮਿੰਟ, ਮੈਂ ਸਵਾਲ ਕਰੂੰਗਾ ਪਹਿਲਾਂ। ਦਰਸ਼ਕ ਦੇਖੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਖਰੀ ਦਿਨ ਸੀਗਾ ਨਾਮਜ਼ਦਗੀਆਂ ਦਾ ਤੇ ਨਾਮਜ਼ਦਗੀਆਂ ਹੁਣ ਤੱਕ ਪੂਰੀਆਂ ਹੋ ਚੁੱਕੀਆਂ ਹੈਗੀਆਂ ਤੇ ਤੁਹਾਨੂੰ ਇਸ ਟਾਈਮ ਜਿਹੜੀਆਂ ਤਸਵੀਰਾਂ ਮੈਂ ਵਿਖਾਉਣ ਲੱਗਾ, ਐਮਐਲਏ ਆਫਿਸ ਤੋਂ ਵਿਖਾਉਣ ਲੱਗਾ, ਜਿੱਥੇ ਐਮਐਲਏ ਵੱਲੋਂ ਆਪਣੇ ਉਮੀਦਵਾਰਾਂ ਨੂੰ ਲੈ ਕੇ ਜਿਹੜੇ ਅੱਜ ਪ੍ਰੈਸ ਮੀਟਿੰਗ ਕੀਤੀ ਜਾਣੀ ਹੈ।
ਦੋ ਤਿੰਨ ਕੁਰਸੀਆਂ ਲਿਆ ਦੇ ਅੰਕਲ ਵਰਗੇ ਇੱਧਰ ਬਹਿ ਜਾਣੇ ਕੁਰਸੀਆਂ।
ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਨੰਬਰ ਤੋਂ ਤੋਂ ਜਿਹੜਾ ਕਿਰਨਪ੍ਰੀਤ ਕੌਰ, ਦੋ ਨੰਬਰ ਤੋਂ ਰਣਜੀਤ ਸਿੰਘ ਟੀਟੂ, ਤਿੰਨ ਨੰਬਰ ਤੋਂ ਧਰਮਿੰਦਰ ਸਿੰਘ, ਚਾਰ ਨੰਬਰ ਤੋਂ ਸੋਨੀਆ, ਪੰਜ ਨੰਬਰ ਤੋਂ ਬਲਜਿੰਦਰ ਕੌਰ ਤੇ ਛੇ ਨੰਬਰ ਤੋਂ ਮਨਦੀਪ ਕੁਮਾਰ ਕੱਕੜ, ਸੱਤ ਨੰਬਰ ਤੋਂ ਹੈਗੇ ਆ ਸ਼ਿੰਦਰ ਕੌਰ, ਅੱਠ ਨੰਬਰ ਤੋਂ ਕਮਲ ਕੁਮਾਰ, ਨੌਂ ਨੰਬਰ ਤੋਂ ਸੋਨੀਆ ਗੁਪਤਾ ਤੇ ਦਸ ਨੰਬਰ ਤੋਂ ਹੈਗੇ ਆ ਤਰੁਣ ਮਿੱਤਲ, ਗਿਆਰਾਂ ਨੰਬਰ ਤੋਂ ਹੈਗੇ ਆ ਅਮ, ਸ਼ੈਲਜਾ ਗੋਇਲ ਤੇ ਬਾਰਾਂ ਨੰਬਰ ਤੋਂ ਗੁਰਪ੍ਰੀਤ ਮਨਚੰਦਾ ਤੇ ਤੇਰਾਂ ਤੋਂ ਸੁਖਦੇਵ ਕੌਰ ਤੇ ਚੌਦਾਂ ਤੋਂ ਅਮਨਦੀਪ ਕੌਰ ਤੇ ਪੰਦਰਾਂ ਤੋਂ ਪਿਰਥੀ ਸਿੰਘ। ਇਹ ਸਾਰੇ ਉਮੀਦਵਾਰ ਤੁਸੀਂ ਦੇਖ ਸਕਦੇ ਹੋ ਐਸੇ ਤਸਵੀਰਾਂ ਦੇ ਵਿੱਚ। ਅਸੀਂ ਐਮਐਲਏ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਵੀ ਸਵਾਲ ਵੀ ਪੁੱਛਾਂਗੇ ਤੇ ਪਰ ਤਸਵੀਰਾਂ ਇੱਕ ਵਾਰ ਜ਼ਰੂਰ ਤੁਸੀਂ ਵੇਖ ਲਓ। ਪ੍ਰੈਸ ਮੀਟਿੰਗ ਜਿਹੜੀ ਹੁਣੇ ਥੋੜੇ ਸਮੇਂ ਸ਼ੁਰੂ ਕਰਨਗੇ ਤੇ ਅਹ, ਗੱਲਬਾਤ ਕਰਦੇ ਹੈਗੇ ਆ। ਐਮਐਲਏ ਸਾਹਿਬ, ਤੁਸੀਂ ਪ੍ਰੈਸ ਮੀਟਿੰਗ ਬੁਲਾਈ ਆ, ਨਾਮਜ਼ਦਗੀਆਂ ਦਾ ਆਖਰੀ ਦਿਨ ਸੀਗਾ, ਕੀ ਕਹੋਗੇ?
ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਪੱਤਰਕਾਰ ਭਰਾਵਾਂ ਦਾ, ਸਾਰੇ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਪਿਛਲੇ ਤਿੰਨ ਦਿਨ ਤੋਂ ਨੋਮੀਨੇਸ਼ਨ ਦੀ ਜਿਹੜੀ ਪ੍ਰਕਿਰਿਆ ਸੀ ਉਹ ਚੱਲ ਰਹੀ ਸੀਗੀ। ਮੇਰੇ ਨਾਲ ਜੇ ਮੈਂ ਇੱਕ ਨੰਬਰ ਵਾਰਡ ਤੋਂ ਸ਼ੁਰੂ ਕਰ ਲਾਂ, ਸਾਡਾ ਜਗਸੀਰ ਸਿੰਘ ਸੀਰਾ, ਉਹਨਾਂ ਦੇ ਵਾਈਫ ਨੇ, ਉਹ ਸਾਡੇ ਉਹਨਾਂ ਨੇ ਨੌ- ਉਮੀਦਵਾਰ ਬਣੇ ਨੇ। ਦੋ ਨੰਬਰ ਦੇ ਵਿੱਚੋਂ ਮੇਰਾ ਪੁਰਾਣਾ ਸਾਥੀ ਆ ਰਣਜੀਤ ਸਿੰਘ ਟੀਟੂ, ਉਹ ਸਾਡੇ ਉਮੀਦਵਾਰ, ਉਹਨਾਂ ਦੇ ਅਸੀਂ ਨਾਮਜ਼ਦਗੀ ਕਾਗਜ਼ ਦਾਖਲ ਕੀਤੇ ਨੇ। ਤਿੰਨ ਨੰਬਰ ਵਾਰਡ ਤੋਂ ਇਹ ਵੀ ਮੇਰਾ ਪੁਰਾਣਾ ਸਾਥੀ ਆ, ਸਮਾਜ ਸੇਵੀ ਵੀ ਆ, ਕਲੱਬਾਂ ਦੇ ਵਿੱਚ ਕੰਮ ਕਰਦੇ ਰਹੇ ਆ, ਬਾਈ ਧਰਮਿੰਦਰ ਸਿੰਘ ਰਖੜਾ। ਚਾਰ ਨੰਬਰ ਵਾਰਡ ਦੇ ਵਿੱਚੋਂ ਸੋਨੀਆ ਸਾਡੇ ਵੂਮਨ ਵਿੰਗ ਦੇ ਇੰਚਾਰਜ ਵੀ ਨੇ ਤੇ ਇਹਨਾਂ ਨੇ ਪਾਰਟੀ ਵਾਸਤੇ ਪਿਛਲੇ ਲੰਬੇ ਸਮੇਂ ਤੋਂ ਬੜਾ ਕੰਮ ਕੀਤਾ। ਪੰਜ ਨੰਬਰ ਤੋਂ ਜਸਵੰਤ ਸਿੰਘ, ਜਿਹੜਾ ਮੇਰਾ ਬਹੁਤ ਪੁਰਾਣਾ ਸਾਥੀ, ਜਿਹਨੇ ਲਗਭਗ ਪਿਛਲੇ ਦਸ ਤੋਂ ਬਾਰਾਂ ਸਾਲਾਂ 'ਚ ਉਹਦੇ ਉਹਦੀ ਪਰਿਵਾਰ ਨੇ, ਉਹਦੇ ਬੱਚਿਆਂ ਨੇ, ਜਿਹਨੇ ਹਰ ਇੱਕ ਕੰਮ ਦੇ ਵਿੱਚ ਮੇਰੀ ਬਾਂਹ ਫੜ ਕੇ ਰੱਖੀ, ਜਸਵੰਤ ਸਿੰਘ ਦੇ ਜਿਹੜੇ ਧਰਮ ਪਤਨੀ ਆ, ਅਸੀਂ ਉਹਨਾਂ ਨੂੰ ਉਮੀਦਵਾਰ ਬਣਾਇਆ। ਛੇ ਨੰਬਰ ਵਾਰਡ ਦੇ ਵਿੱਚੋਂ ਮਨਦੀਪ ਸਿੰਘ ਕੱਕੜ, ਜਿਨ੍ਹਾਂ ਨੂੰ ਸਾਰਾ ਸ਼ਹਿਰ ਜਾਣਦਾ, ਜਿਨ੍ਹਾਂ ਨੇ ਹਰ ਇੱਕ ਸਮਾਜ ਸੇਵੀ ਕੰਮ ਜੋ ਵੀ ਹੋਵੇ, ਕੋਈ ਧਾਰਮਿਕ ਕੰਮ ਹੋਵੇ, ਕੋਈ ਸੇਵਾ ਦਾ ਕੰਮ ਹੋਵੇ, ਹਰ ਇੱਕ ਕੰਮ ਦੇ ਵਿੱਚ ਸ਼ਹਿਰ ਦੇ ਵਿੱਚੋਂ ਉਹਨਾਂ ਨੇ ਸਭ ਤੋਂ ਮੂਹਰੇ ਰਹਿੰਦੇ ਨੇ ਤੇ ਜਿਹੜੇ ਰੀਸੈਂਟਲੀ ਸਾਡੇ ਨਾਲ ਜੁਆਇਨ ਹੋਏ ਸੀਗੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ, ਉਹਨਾਂ ਨੂੰ ਅਸੀਂ ਛੇ ਨੰਬਰ ਵਾਰਡ ਦੇ ਵਿੱਚੋਂ ਉਮੀਦਵਾਰ ਬਣਾਇਆ। ਸੱਤ ਨੰਬਰ ਵਾਰਡ ਦੇ ਵਿੱਚੋਂ ਸਾਡੇ ਬਾਬਾ ਜੀ ਨੇ, ਸਾਰੇ ਜਾਣਦੇ ਨੇ ਬਾਬਾ ਬਿੱਡੂ ਜੀ, ਉਹਨਾਂ ਦੇ ਧਰਮ ਪਤਨੀ ਨੇ, ਉਹ ਸਾਡੇ ਉਮੀਦਵਾਰ ਨੇ। ਅੱਠ ਨੰਬਰ ਵਾਰਡ ਦੇ ਵਿੱਚੋਂ ਕਮਲ ਹਰਗੋਬਿੰਦ ਬਸਤੀ ਦੇ ਵਿੱਚੋਂ, ਜਿਹੜਾ ਸਾਡਾ ਸਾਥੀ, ਜਿਹਨੇ ਲਗਭਗ ਪਿਛਲੇ ਦਸ ਸਾਲਾਂ ਦੇ ਵਿੱਚੋਂ ਜਦੋਂ ਵੀ ਸਾਨੂੰ ਲੋੜ ਪਈ, ਅਸੀਂ ਸੁੱਤੇ ਹੁੰਦੇ ਸੀ, ਤੇ ਉਹ ਸਵੇਰੇ ਸਾਢੇ ਚਾਰ ਵਜੇ, ਸਾਢੇ ਪੰਜ ਵਜੇ ਉੱਠ ਕੇ ਪਿੰਡੋਂ ਪਿੰਡ ਜਾ ਕੇ ਮੇਰੀਆਂ ਫਲੈਕਸਾਂ ਲਾਉਂਦਾ ਹੁੰਦਾ ਸੀਗਾ। ਉਹ ਉਹਨੂੰ ਅਸੀਂ ਜਿਹਨੇ ਹਰ ਰੋਜ਼ ਸਾਡੇ ਦਫ਼ਤਰ ਆਉਂਦਾ ਕਿਸੇ ਨਾ ਕਿਸੇ ਦਾ ਕੰਮ ਲੈ ਕੇ, ਕਮਲ ਕੁਮਾਰ, ਅਸੀਂ ਉਹਨੂੰ ਉਮੀਦਵਾਰ ਬਣਾਇਆ ਏ। ਨੌਂ ਨੰਬਰ ਦੇ ਵਿੱਚੋਂ ਸਾਡੇ ਅੰਕਲ ਜੀ ਖੜੇ ਨੇ ਗੁਪਤਾ ਜੀ, ਰਾਮ ਦੇ ਮਦਰ ਨੇ ਪਵਨ ਕੁਮਾਰ ਜੀ, ਅੰਕਲ ਦੇ ਆਂਟੀ ਖੜੇ ਨੇ ਸਾਡੇ ਨਾਲ। ਇਹ ਨੌਂ ਨੰਬਰ ਵਾਰਡ ਦੇ ਵਿੱਚੋਂ ਉਮੀਦਵਾਰ ਨੇ। ਦਸ ਨੰਬਰ ਵਾਰਡ ਜਿੱਥੇ ਅਸੀਂ ਖੜੇ ਆ, ਸਾਡਾ ਦੋਸਤ ਆ ਤਰੁਣ ਮਿੱਤਲ, ਵਪਾਰੀ ਵੀ ਆ, ਵਪਾਰੀਆਂ ਦੀਆਂ ਗੱਲਾਂ ਵੀ ਸਮਝਦਾ, ਉਹਨਾਂ ਦੀਆਂ ਸਮੱਸਿਆਵਾਂ ਵੀ ਸਮਝਦਾ। ਉਹਨਾਂ ਨੂੰ ਅਸੀਂ ਦਸ ਨੰਬਰ ਵਾਰਡ ਦੇ ਵਿੱਚੋਂ ਉਮੀਦਵਾਰ ਬਣਾਇਆ। ਗਿਆਰਾਂ ਨੰਬਰ ਵਾਰਡ ਦੇ ਵਿੱਚੋਂ ਸਾਡੇ ਖੜੇ ਨੇ, ਉਹ ਸਾਹਮਣੇ ਭੈਣ ਜੀ ਖੜੇ ਨੇ, ਇਹ ਵੀ ਇੱਕ ਬਹੁਤ ਵਧੀਆ ਪਰਿਵਾਰ, ਬਹੁਤ ਵਧੀਆ ਪਰਿਵਾਰ ਜਿਨ੍ਹਾਂ ਨੇ ਪਿਛਲੇ ਲੰਬੇ ਸਮੇਂ ਦੇ ਵਿੱਚ ਮਿਹਨਤ ਕੀਤੀ, ਬਹੁਤ ਤਰੱਕੀ ਕੀਤੀ, ਵਧੀਆ ਬਿਜ਼ਨਸਮੈਨਾਂ ਦਾ ਪਰਿਵਾਰ ਆ ਸਾਡਾ। ਉਹਦੇ ਵਿੱਚੋਂ ਉਸ ਤੋਂ ਬਾਅਦ ਬਾਰਾਂ ਨੰਬਰ ਵਾਰਡ ਦੇ ਵਿੱਚੋਂ ਗੁਰਪ੍ਰੀਤ ਮਨਚੰਦਾ, ਜਿਹੜਾ ਪਿਛਲੇ ਤੇਰਾਂ ਸਾਲਾਂ ਤੋਂ, ਜਦੋਂ ਤੋਂ ਆਮ ਆਦਮੀ ਪਾਰਟੀ ਸ਼ੁਰੂ ਹੋਈ ਆ ਉਦੋਂ ਤੋਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦਾ ਅਤੇ ਸਾਡਾ ਸ਼ਹਿਰੀ ਪ੍ਰਧਾਨ ਵੀ ਆ, ਉਹਨਾਂ ਨੂੰ ਅਸੀਂ ਬਾਰਾਂ ਨੰਬਰ ਵਾਰਡ ਦੇ ਵਿੱਚੋਂ। ਤੇਰਾਂ ਨੰਬਰ ਵਾਰਡ ਦੇ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਮੇਰੇ ਮਾਤਾ ਜੀ, ਜਿਨ੍ਹਾਂ ਨੇ ਪਿਛਲੇ ਲੰਬੇ ਸਮੇਂ ਦੇ ਵਿੱਚ ਰਾਜੂ ਘਰੂ ਆ। ਇਹ ਮੈਂ ਤੁਹਾਨੂੰ ਦੱਸਾਂ, ਇਹ ਇੱਕੋ ਜਿਹਾ ਇੱਕ ਇਹੋ ਜਿਹਾ ਪਰਿਵਾਰ ਆ, ਇਹਨਾਂ ਦੀ ਬੇਟੀ ਵੀ ਪਿੰਡ ਬੁੱਧ ਸਿੰਘ ਵਾਲੇ ਤੋਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੀ ਆ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ, ਤੇ ਮਾਤਾ ਜੀ ਵੀ ਪਿਛਲੇ ਬਾਰਾਂ ਤੇਰਾਂ ਸਾਲਾਂ ਦੇ ਵਿੱਚੋਂ ਹਮੇਸ਼ਾ ਮੈਨੂੰ ਬੱਚਿਆਂ ਵਾਂਗੂ ਪਿਆਰ ਕਰਦੇ ਆ, ਆਸ਼ੀਰਵਾਦ ਦਿੰਦੇ ਆ। ਤੇ ਇਹਨਾਂ ਦਾ ਬੇਟਾ ਵੀ ਰਾਜੂ, ਜਿਹਨੂੰ ਅਸੀਂ ਪਿਆਰ ਨਾਲ ਰਾਜੂ ਘਰੂ ਕਹਿ ਦਿੰਦੇ ਆ, ਉਹ ਵੀ ਸਾਰਾ ਸ਼ਹਿਰ ਜਾਣਦਾ। ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਜਦੋਂ ਤੋਂ ਪਾਰਟੀ ਸ਼ੁਰੂ ਹੋਈ ਆ ਉਦੋਂ ਤੋਂ ਸਾਡੇ ਨਾਲ ਚੱਲਦਾ। ਚੌਦਾਂ ਨੰਬਰ ਵਾਰਡ ਦੇ ਵਿੱਚੋਂ ਸਾਡੇ ਬਹੁਤ ਹੀ ਮਿਹਨਤੀ ਸਤਿਕਾਰਯੋਗ ਮੇਰੇ ਭਰਾ, ਜਿਹੜੇ ਪਹਿਲੇ ਪੰਜ ਸੱਤ ਬੰਦੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਕੀਤੀ, ਜਿਹਦੇ ਵਿੱਚੋਂ ਇੱਕ ਨਾਂ ਸੀ ਮੁਖਤਿਆਰ ਸਿੰਘ ਜੀ ਦਾ, ਅਸੀਂ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀ ਧਰਮ ਪਤਨੀ ਨੂੰ, ਉਹਨਾਂ ਨੂੰ ਅਸੀਂ ਚੌਦਾਂ ਨੰਬਰ ਵਾਰਡ ਦੇ ਵਿੱਚੋਂ ਉਮੀਦਵਾਰ ਬਣਾਇਆ। ਤੇ ਪੰਦਰਾਂ ਨੰਬਰ ਵਾਰਡ ਦੇ ਵਿੱਚੋਂ ਜਿਹੜੇ ਪਿਰਥੀ ਸਿੰਘ, ਜਿਹੜੇ ਹਮੇਸ਼ਾ ਹੀ ਚਾਹੇ ਉਹ ਕਿਸੇ ਵੀ ਪਾਰਟੀ 'ਚ ਸੀ ਪਹਿਲਾਂ, ਹਮੇਸ਼ਾ ਤੁਹਾਨੂੰ ਥਾਣਿਆਂ ਦੇ ਵਿੱਚ, ਹਮੇਸ਼ਾ ਤੁਹਾਨੂੰ ਕਚਹਿਰੀ ਦੇ ਵਿੱਚ ਕੰਮ ਕਰਦੇ ਤੁਹਾਨੂੰ ਮਿਲਣਗੇ, ਉਹਨਾਂ ਨੂੰ ਅਸੀਂ ਪੰਦਰਾਂ ਨੰਬਰ ਵਾਰਡ ਦੇ ਵਿੱਚੋਂ ਉਮੀਦਵਾਰ ਬਣਾਇਆ। ਤੇ ਮੈਨੂੰ ਖੁਸ਼ੀ ਇਸ ਗੱਲ ਦੀ ਆ ਵੀ ਜਿਹੜੀ ਸਾਡੀ ਸਾਰੀ ਪੰਦਰਾਂ ਦੇ ਪੰਦਰਾਂ ਟੀਮ ਆ, ਪੰਦਰਾਂ ਦੇ ਪੰਦਰਾਂ ਜਿਹੜੇ ਜਿਨ੍ਹਾਂ ਨੂੰ ਅਸੀਂ ਨਾਮਜ਼ਦਗੀਆਂ ਜਿਨ੍ਹਾਂ ਦੀਆਂ ਭਰੀਆਂ ਨੇ ਅੱਜ, ਲੋਕਾਂ ਤੋਂ ਪੁੱਛ ਕੇ, ਲੋਕਾਂ ਦੀ ਰਾਏ ਲੈ ਕੇ, ਉਹਨਾਂ ਸਾਰਿਆਂ ਦੇ ਨਾਲ ਗੱਲ ਕਰਕੇ, ਤੇ ਇਹ ਸਾਰੀ ਪੰਦਰਾਂ ਜਾਣਿਆਂ ਦੀ ਟੀਮ ਉਹ ਆ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸ਼ਹਿਰ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਇਹਨਾਂ ਦਾ ਸਾਥ ਦੇ ਕੇ ਇਹਨਾਂ ਨੂੰ ਇੱਥੋਂ ਐਮਸੀ ਬਣਾਇਓ, ਕਿਉਂਕਿ ਅੱਜ ਇਹਨਾਂ ਦੇ ਨਾਮਜ਼ਦਗੀਆਂ ਕਲੀਅਰ ਹੋ ਗਈਆਂ ਨੇ ਸਾਰਿਆਂ ਦੀਆਂ। ਕੱਲ ਨੂੰ ਸਕਰੂਟਨੀ ਆ, ਕੱਲ ਨੂੰ ਪਤਾ ਲੱਗ ਜਾਊਗਾ ਵੀ ਕਿਹੜੇ ਕਿਹੜੇ ਕੈਂਡੀਡੇਟ ਬਣਦੇ ਨੇ। ਤਾਂ ਇਹ ਸਾਰੇ ਦੇ ਸਾਰੇ ਲੋਕ ਨੇ ਜਿਹੜੇ, ਇਹਨਾਂ ਦੇ ਵਿੱਚੋਂ ਮੈਂ ਦਾਅਵੇ ਨਾਲ ਕਹਿੰਦਾ ਇੱਕ ਵੀ ਬੰਦੇ ਤੇ ਕਰਪਸ਼ਨ ਦਾ ਇਲਜ਼ਾਮ ਨਹੀਂ, ਇੱਕ ਵੀ ਬੰਦੇ ਤੇ ਕਿਸੇ ਚੋਰੀ ਦਾ ਨਹੀਂ, ਇੱਕ ਵੀ ਬੰਦੇ ਤੇ ਕਿਸੇ ਵੀ ਚੀਜ਼ ਦਾ ਇੱਕ ਵੀ ਪਰਸੈਂਟ ਦਾ ਕੋਈ ਇਲਜ਼ਾਮ ਨਹੀਂ, ਕੋਈ ਐਲੀਗੇਸ਼ਨ ਨਹੀਂ। ਇਹ ਪੰਦਰਾਂ ਦੇ ਪੰਦਰਾਂ ਜਿਹੜੇ ਸਾਡੇ ਚਿਹਰੇ ਨੇ, ਇਹ ਸਾਫ਼ ਛਵੀ ਵਾਲੇ, ਇਮਾਨਦਾਰ ਤੇ ਚੰਗੇ ਪਰਿਵਾਰਾਂ ਦੇ ਵਿੱਚੋਂ। ਅਸੀਂ ਸ਼ਹਿਰ ਦੇ ਵਿੱਚੋਂ ਹਰ ਇੱਕ ਵਰਗ ਦੇ ਵਿੱਚੋਂ ਕਿਸੇ ਵੀ ਵਰਗ ਨੂੰ ਨਹੀਂ ਛੱਡਿਆਗਾ, ਕਿਸੇ ਵੀ ਪਰਿਵਾਰ ਨੂੰ ਨਹੀਂ ਛੱਡਿਆ, ਚਾਹੇ ਉਹ ਗੋਇਲ ਪਰਿਵਾਰ ਹੋਵੇ, ਜਿਹੜੇ ਮਰਜ਼ੀ, ਚਾਹੇ ਕੋਈ ਗੁਪਤਾ ਪਰਿਵਾਰ ਹੋਵੇ, ਚਾਹੇ ਕੋਈ ਜਿਹੜੇ ਵੀ ਆਪਣੇ ਲੋਕ ਨੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਵਰਗਾਂ ਦੇ ਵਿੱਚ ਜਿਹੜੇ ਰਹਿੰਦੇ ਨੇ, ਅਸੀਂ ਸਾਰਿਆਂ ਨੂੰ ਬਹੁਤ ਸੋਚ ਸਮਝ ਕੇ ਸਾਰਿਆਂ ਨੂੰ ਚੰਗੀ ਤਰ੍ਹਾਂ ਨੁਮਾਇੰਦਗੀ ਦਿੱਤੀ ਆ ਤਾਂ ਕਿ ਉਹ ਸ਼ਹਿਰ ਦੇ ਵਿੱਚ ਆਪਣੇ ਆਪਣੇ ਲੋਕਾਂ ਦੇ ਕੰਮ ਕਰਾ ਸਕਣ। ਇਹ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਆ ਜਿਹੜੇ ਸਾਡੇ ਪੰਦਰਾਂ ਉਮੀਦਵਾਰ ਨੇ। ਦੋ ਚੀਜ਼ਾਂ ਬੜੀਆਂ ਇੰਪੋਰਟੈਂਟ ਨੇ। ਮੈਂ ਪਿਛਲੇ ਲਗਭਗ ਦੋ ਦਿਨਾਂ ਤੋਂ ਬੜੇ ਦੂਜੀਆਂ ਪਾਰਟੀਆਂ ਦੇ ਨਾਟਕ, ਬੜੇ ਤਰੀਕੇ ਭੰਡਣ ਦੇ, ਜਾਂ ਇਹ ਕਹਿ ਲਓ ਵੀ ਜਿਹੜੀ ਸਾਡੀ ਟੀਮ ਆ ਉਹਦੀ ਜਿਹੜੀ ਛਵੀ ਆ, ਇੱਕ ਸ਼ਰਾਫਤ ਵਾਲੀ ਸਾਡੀ ਛਵੀ ਆ, ਜਾਂ ਜੇ ਮੇਰੀ ਜਿੰਨੀ ਕੁ ਮੈਂ ਪਿਛਲੇ ਲੰਬੇ ਸਮੇਂ ਤੋਂ ਇੱਥੇ ਕੰਮ ਕਰਦਾ ਜਾਂ ਮੈਂ ਐਮਐਲਏ ਬਣਿਆ, ਤਾਂ ਹਮੇਸ਼ਾ ਮੈਂ ਹੱਥ ਜੋੜ ਕੇ ਪਿਆਰ ਦੇ ਨਾਲ ਕੰਮ ਕੀਤਾ ਤੇ ਸਾਰਾ ਸ਼ਹਿਰ ਤੇ ਸਾਰਾ ਇਲਾਕਾ ਸਾਨੂੰ, ਸਾਰੀ ਟੀਮ ਨੂੰ ਇਸ ਗੱਲੋਂ ਸਭ ਤੋਂ ਵੱਧ ਪਿਆਰ ਦਿੰਦਾ ਏ ਵੀ ਭਾਈ ਇਹ ਇਮਾਨਦਾਰ ਬੰਦੇ ਨੇ, ਸਾਫ਼ ਅਕਸ ਅਕਸ ਵਾਲੇ ਬੰਦੇ ਨੇ, ਕੋਈ ਲੜਾਈ ਝਗੜੇ ਵਾਲੇ, ਕੋਈ ਗੁੰਡਾਗਰਦੀ ਵਾਲੇ ਬੰਦੇ ਨਹੀਂਗੇ। ਤਾਂ ਪਿਛਲੇ ਦੋ ਦਿਨਾਂ ਦੇ ਵਿੱਚੋਂ ਹਮੇਸ਼ਾ ਮੈਂ ਸੁਣਦਾ ਸੀਗਾ, ਤੁਸੀਂ ਵੀ ਸਾਰਿਆਂ ਨੇ ਕਵਰ ਕੀਤਾ, ਕੋਈ ਕਹਿੰਦਾ ਸੀ ਜੀ ਐਮਐਲਏ ਨੇ ਐਂ ਕਰਤਾ, ਕੋਈ ਕਹਿੰਦਾ ਜੀ ਐਮਐਲਏ ਨੇ ਉਵੇਂ ਕਰਤਾ, ਕੋਈ ਕਹਿੰਦਾ ਜੀ ਸਾਨੂੰ ਕਾਗਜ਼ ਨਹੀਂ ਭਰਨ ਦਿੱਤੇ, ਕੋਈ ਕਹਿੰਦਾ ਜੀ ਐਮਐਲਏ ਆਪ ਕਿੱਥੇ ਵੜਿਆ, ਆਪ ਆਵੇ, ਕੋਈ ਕਹਿੰਦਾ ਸੀਗਾ ਜੀ ਅਸੀਂ ਤਾਂ ਲਾਸ਼ਾਂ ਦੇ ਉੱਤੋਂ ਦੀ ਲੰਘਾਂਗੇ, ਕੋਈ ਕਹਿੰਦਾ ਸੀਗਾ ਜੀ ਅਸੀਂ ਸਿਰ ਪਾੜਾਂਗੇ, ਕੋਈ ਕਹਿੰਦਾ ਸੀਗਾ ਜੀ ਅਸੀਂ ਤਾਂ ਇੱਥੇ ਮਰਨ ਆਏ ਆ, ਕੋਈ ਕੁਛ, ਮਤਲਬ ਸਾਰੇ ਦੂਜਿਆਂ ਨੇ ਆਪਣੇ ਲੋਕਾਂ ਨੂੰ ਭੜਕਾਉਣ ਦੀ ਕੋਈ ਕਸਰ ਨਹੀਂ ਛੱਡੀ। ਪਰ ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਸਾਡੀ ਟੀਮ ਦਾ ਵੀ, ਸਾਡੇ ਵਰਕਰਾਂ ਦਾ ਵੀ। ਮੈਨੂੰ ਲੱਗਦਾ ਜਿੰਨੇ ਵੀ ਸ਼ਹਿਰ ਨਿਵਾਸੀ ਮੇਰੀ ਗੱਲ ਸੁਣਦੇ ਆ, ਪਿਛਲੇ ਪੱਚੀ ਤੀਹ ਸਾਲਾਂ ਦੇ ਵਿੱਚ ਪਹਿਲੀ ਵਾਰ ਨਾਮਜ਼ਦਗੀਆਂ ਭਰੀਆਂ ਗਈਆਂ ਜਿੱਥੇ ਇੱਕ ਵੀ ਬੰਦੇ ਨੂੰ ਖਰੋਚ ਨਹੀਂ ਆਈ, ਇੱਕ ਵੀ ਬੰਦੇ ਨਾਲ ਧੱਕਾ ਮੁੱਕੀ ਨਹੀਂ ਹੋਈ, ਕਿਸੇ ਇੱਕ ਵੀ ਬੰਦੇ ਦੀ ਪੱਗ ਨਹੀਂ ਲਾਹੀ ਗਈ, ਕਿਸੇ ਇੱਕ ਵੀ ਮੇਰੀ ਮਾਂ, ਮੇਰੀ ਭੈਣ ਦਾ ਚੁੰਨੀ ਨੂੰ ਹੱਥ ਨਹੀਂ ਲੱਗਿਆ। ਇਦੋਂ ਪਹਿਲਾਂ ਤੁਸੀਂ ਦੇਖਿਆ ਪਿਛਲੇ ਪੰਜ ਸਾਲ ਵੀ, ਉਦੋਂ ਪਹਿਲਾਂ ਵਾਲੇ ਪੰਜ ਸਾਲ ਵੀ, ਪਿਛਲੇ ਪੱਚੀ ਸਾਲ ਵੀ ਦੇਖਿਆ, ਮੈਨੂੰ ਨਹੀਂ ਲੱਗਦਾ ਸ਼ਹਿਰ ਦੇ ਵਿੱਚੋਂ ਕਦੇ ਵੀ ਕੋਈ ਕਾਗਜ਼ ਭਰਨ ਵੇਲੇ ਇਹੋ ਜਿਹਾ ਨਾ ਹੋਵੇ ਜਦੋਂ ਘੱਟੋ ਘੱਟ ਵੀਹ ਤੀਹ ਬੰਦਿਆਂ ਦੇ ਕੁੱਟ ਨਾ ਪਈ ਹੋਵੇ, ਡਾਂਗਾਂ ਨਾ ਪਈਆਂ ਹੋਣ, ਸਿਰ ਨਾ ਪਾਟੇ ਹੋਣ, ਪਰਚੇ ਨਾ ਹੋਏ ਹੋਣ ਤੇ ਪੱਗਾਂ ਨਾ ਲਾਹੀਆਂ ਹੋਣ। ਤਾਂ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਵੀ ਪਹਿਲੀ ਵਾਰ ਹੋਇਆ ਵੀ ਨਾਮਜ਼ਦਗੀਆਂ ਦੇ ਵਿੱਚ ਕਿਸੇ ਨਾਲ ਵੀ ਕੋਈ ਧੱਕਾ ਮੁੱਕੀ ਨਹੀਂ ਹੋਈ। ਹਾਂ, ਪਹਿਲੇ ਦਿਨ ਮੈਂ ਜਦੋਂ ਆਪਾਂ ਪ੍ਰੈਸ ਕਾਨਫਰੰਸ ਇਹ ਬੰਦ ਕਰਾਂਗੇ, ਮੈਂ ਤੁਹਾਡੇ ਸਾਹਮਣੇ ਦੋ ਵੀਡੀਓ ਰੱਖੂੰਗਾ, ਤੁਹਾਨੂੰ WhatsApp ਕਰ ਦੂੰ ਸਾਰੇ ਪੱਤਰਕਾਰ ਭਰਾਵਾਂ ਨੂੰ, ਤੁਸੀਂ ਉਹ ਭੇਜਿਓ ਵੀ ਤੇ ਆਪਣੇ ਚੈਨਲ ਤੇ ਵੀ ਜ਼ਰੂਰ ਕਰਾਇਓ। ਉਹਦੇ ਨਾਲ ਜਿਹੜੇ ਦੋ ਦਿਨਾਂ ਤੋਂ ਰੌਲਾ ਪਾਉਂਦੇ ਆ ਜਾਂ ਅੱਜ ਵੀ ਰੌਲਾ ਪਾਈ ਗਏ, ਕਦੇ ਚੌਂਕ 'ਚ ਬਹਿ ਗਏ, ਕਦੇ ਗੇਟ ਤੇ ਖੜ ਗਏ, ਕਦੇ ਮੁਰਦਾਬਾਦ ਕਰਤੀ, ਕਦੇ ਪੁਲਿਸ ਦੀ ਮੁਰਦਾਬਾਦ ਕਰਤੀ, ਕਦੇ ਮੇਰੀ ਕਰਤੀ, ਕਦੇ ਕਿਸ ਦੀ ਕਰਤੀ, ਤਾਂ ਉਹਨਾਂ ਚੀਜ਼ਾਂ ਦੇ ਜਵਾਬ ਮਿਲ ਜਾਣਗੇ। ਪਹਿਲੀ ਵੀਡੀਓ ਉਹ ਮੈਂ ਤੁਹਾਨੂੰ ਪੇਸ਼ ਕਰੂੰਗਾ ਜਿਹਦੇ ਵਿੱਚ ਤੁਸੀਂ ਦੇਖੋਗੇ ਵੀ ਜਦੋਂ ਪਹਿਲੇ ਦਿਨ ਕਿਸੇ ਨੂੰ ਵੀ ਰੋਕਿਆ ਨਹੀਂ ਗਿਆਗਾ। ਅਸੀਂ ਹਰ ਇੱਕ ਨੂੰ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਸਾਰੇ ਜਾਓ, ਆਪਦੇ ਕਾਗਜ਼ ਭਰੋ, ਪਰ ਅਕਾਲੀ ਦਲ ਵਾਲੇ ਉੱਥੇ ਘੱਟੋ ਘੱਟ ਚਾਲੀ ਪੰਜਾਹ ਬੰਦੇ ਲੈ ਕੇ ਗਏ। ਉੱਥੇ ਜਾ ਕੇ ਤੁਸ ਤੁਹਾਨੂੰ ਵੀਡੀਓ 'ਚ ਕਲੀਅਰ ਹੋਊਗਾ, ਜਿਹੜਾ ਸਭ ਤੋਂ ਪਹਿਲਾਂ ਹੱਥ ਚੱਕਿਆ ਗਿਆ ਉਹ ਅਕਾਲੀ ਦਲ ਦੇ ਬੰਦੇ ਨੇ ਲਾਈਨ 'ਚ ਖੜ ਕੇ ਮੇਰੇ ਵਰਕਰਾਂ ਦੇ ਹੱਥ ਉੱਤੇ ਹੱਥ ਚੱਕਿਆ। ਉਹ ਤੁਹਾਨੂੰ ਵੀਡੀਓ ਤੁਸੀਂ ਜ਼ੂਮ ਕਰਕੇ ਦਿਖਾਇਓ, ਉਹਦੇ ਵਿੱਚ ਕਲੀਅਰ ਹੋ ਜਾਊਗਾ। ਉਸ ਤੋਂ ਬਾਅਦ ਪੁਲਿਸ ਸਖਤ ਹੋਈ, ਇਲੈਕਸ਼ਨ ਕਮਿਸ਼ਨ ਨੇ ਸਾਨੂੰ ਵੀ ਕਿਹਾ ਵੀ ਜਿਹੜੇ ਬੰਦੇ ਨੋਮੀਨੇਸ਼ਨ ਭਰਨਗੇ ਸਿਰਫ ਉਹੀ ਬੰਦੇ ਅੱਗੇ ਅੰਦਰ ਆ ਸਕਦੇ, ਉਸ ਤੋਂ ਬਿਨਾਂ ਕੋਈ ਬੰਦਾ ਨਹੀਂ ਅੰਦਰ ਆਊਗਾ। ਪਹਿਲੀ ਮੈਂ ਤੁਹਾਨੂੰ ਬੇਨਤੀ ਇਹ ਕਰਦਾ ਵੀ ਜਿਹੜੇ ਕਹਿੰਦੇ ਨੇ ਭਾਈ ਧੱਕਾ ਹੋਇਆ, ਕੁੱਟਮਾਰ ਹੋਈ ਆ, ਤਾਂ ਤੁਸੀਂ ਉਹ ਵੀਡੀਓ 'ਚ ਪਤਾ ਲੱਗ ਜੂ ਜਿਹੜੇ ਪਹਿਲਾਂ ਲੜੇ ਨੇ ਉਹ ਲੜੇ ਨੇ, ਤੇ ਉਸ ਤੋਂ ਬਾਅਦ ਵੀ ਸਾਡੇ ਵੱਲੋਂ ਕਿਸੇ ਬੰਦੇ ਦਾ ਕੋਈ ਧੱਕਾ ਮੁੱਕੀ ਨਹੀਂ, ਕੋਈ ਕੁੱਟਮਾਰ ਨਹੀਂ, ਕੋਈ ਕੁਛ ਨਹੀਂ ਹੋਈ। ਪਹਿਲਾਂ ਤੁਹਾਨੂੰ ਇਹ ਵੀਡੀਓ ਮੈਂ ਦੇਵਾਂਗਾ। ਹੁਣ ਸੈਕੰਡ ਵੀਡੀਓ ਜਿਹੜੀ ਮੈਂ ਤੁਹਾਨੂੰ WhatsApp ਕਰੂੰਗਾ ਉਹ ਤੁਹਾਡੇ ਕੋਲ ਆਊਗੀ। ਉਹਦੇ ਵਿੱਚ ਸਾਨੂੰ ਵੀ ਹਦਾਇਤਾਂ ਆਈਆਂ ਕਿ ਜਿਹੜੇ ਜਿਹੜੇ ਉਮੀਦਵਾਰ ਨੇ, ਜਿਹੜੇ ਜਿਹੜੇ ਕਾਗਜ਼ ਭਰਨਾ ਚਾਹੁੰਦੇ ਨੇ ਉਹ ਇਕੱਲੇ ਆਉਣ, ਤੇ ਸਾਡੇ ਉਮੀਦਵਾਰ ਤੁਸੀਂ ਉਸ ਵੀਡੀਓ 'ਚ ਦੇਖੋਗੇ ਕੁਰਸੀਆਂ ਤੇ ਬੈਠੇ ਆਜ਼ਾਦ ਲੋਕ ਵੀ ਕਾਗਜ਼ ਭਰਨ ਆਏ, ਇਹਨਾਂ ਦੇ ਵੀ ਕਾਗਜ਼ ਭਰਨ ਆਏ, ਸਾਡੇ ਪੰਦਰਾਂ ਦੇ ਪੰਦਰਾਂ ਲੋਕ ਵੀ ਕਾਗਜ਼ ਭਰਨ ਗਏ, ਪ੍ਰੋਪਰ ਉਹਨਾਂ ਦੀ ਵੀਡੀਓ ਬਣੀ ਹੋਈ ਆ। ਤੇ ਅੱਜ ਅਸੀਂ ਸਪੈਸ਼ਲ ਇਹ ਚੀਜ਼ ਕਹੀ ਵੀ ਉਮੀਦਵਾਰ ਅੰਦਰ ਆਉਣ, ਪਰ ਅਕਾਲੀ ਦਲ ਤੇ ਕਾਂਗਰਸ ਦੋਵਾਂ ਪਾਰਟੀਆਂ ਦਾ ਜਿਹੜਾ ਮੇਨ ਏਜੰਡਾ ਸੀ ਉਹ ਇਹ ਕਹਿੰਦੇ ਸੀ ਵੀ ਅਸੀਂ ਦੋ ਸੌ ਤੋਂ ਤਿੰਨ ਸੌ ਬੰਦੇ ਦੇ ਨਾਲ ਅੰਦਰ ਕਾਗਜ਼ ਭਰਨ ਜਾਣੇ ਆ। ਤਾਂ ਫਿਰ ਸਾਡੇ ਵਰਕਰ ਵੀ ਕਹਿੰਦੇ ਸੀ ਵੀ ਅਸੀਂ ਵੀ ਦੋ ਸੌ ਬੰਦੇ ਨਾਲ ਜਾਵਾਂਗੇ। ਤਾਂ ਅੱਜ ਸਾਰਾ ਦਿਨ ਉਸੇ ਗੇਟ ਤੇ ਤਿੰਨੇ ਪਾਰਟੀਆਂ ਖੜੀਆਂ ਰਹੀਆਂ, ਜਿਹੜੀਆਂ ਤੁਸੀਂ ਵੀ ਵੀਡੀਓ ਕਵਰ ਕੀਤੀਆਂ, ਜਿਹੜੀਆਂ ਲੋਕਾਂ ਨੇ ਵੀ ਵੀਡੀਓ ਦੇਖੀਆਂ ਨੇ। ਮੇਰੇ ਵਰਕਰ, ਮੇਰੇ ਬੰਦੇ, ਮੇਰੀ ਟੀਮ ਵੀ ਗੇਟ ਦੇ ਬਾਹਰ ਖੜੇ ਰਹੇ ਤੇ ਸਾਡੇ ਪੰਦਰਾਂ ਕੈਂਡੀਡੇਟ ਅੰਦਰ ਸੀ। ਤੇ ਮੈਂ ਜਿਹੜੀ ਤੁਹਾਨੂੰ ਵੀਡੀਓ ਦੇਵਾਂਗਾ ਦੂਜੀ, ਉਹ ਉਹ ਵੀਡੀਓ ਆ ਜਿਹਦੇ ਵਿੱਚ ਬਕਾਇਦਾ ਪੁਲਿਸ ਨੇ, ਇਲੈਕਸ਼ਨ ਕਮਿਸ਼ਨ ਨੇ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਕਿਹਾ ਤੁਸੀਂ ਅੰਦਰ ਆਓ, ਉਹ ਅੰਦਰ ਗਏ। ਮੇਰੇ ਅਫਸਰਾਂ ਨੇ ਬੜੇ ਸਲੀਕੇ ਦੇ ਨਾਲ ਕਿਹਾ ਵੀ ਤੁਸੀਂ ਆ ਕੇ ਆਪਦੀਆਂ ਨਾਮਜ਼ਦਗੀਆਂ ਭਰੋ। ਵੀਡੀਓ ਦੇ ਵਿੱਚ ਤੁਹਾਨੂੰ ਕਲੀਅਰਲੀ ਆਵਾਜ਼ ਵੀ ਸਾਫ਼ ਆ, ਸਭ ਕੁਝ ਪਤਾ ਲੱਗ ਜਾਊਗਾ। ਮੈਨੂੰ ਬਾਅਦ ਚ ਮਿਲੀਆਂ ਨੇ ਉਹ ਚੀਜ਼ਾਂ। ਉਹਦੇ ਵਿੱਚ ਉਹ ਕਹਿ ਰਹੇ ਨਹੀਂ ਜੀ ਅਸੀਂ ਇਕੱਲਿਆਂ ਨੇ ਕਾਗਜ਼ ਨਹੀਂ ਭਰਨੇ, ਪੰਜ ਜਣਿਆਂ ਨੇ ਜਾਂ ਦਸਾਂ ਨੇ, ਵੀ ਅਸੀਂ ਤਾਂ ਸਾਰੇ ਦੋ ਸੌ ਦੇ ਤਿੰਨ ਸੌ ਬੰਦੇ ਨੇ ਨਾਲ ਲੈ ਕੇ ਕਾਗਜ਼ ਭਰਨੇ ਆ। ਤੇ ਮੈਨੂੰ ਲੱਗਦਾ ਇਸ ਚੀਜ਼ ਤੋਂ ਹੀ ਉਹ ਅੰਦਰ ਨਹੀਂ ਗਏ। ਤਾਂ ਮਕਸਦ ਇਹੀ ਸੀਗਾ ਵੀ ਉਹ ਕਾਗਜ਼ ਭਰਨਾ ਹੀ ਨਹੀਂ ਸੀ ਚਾਹੁੰਦੇਗੇ। ਨਾ ਅਕਾਲੀ ਦਲ ਕਾਗਜ਼ ਭਰਨਾ ਚਾਹੁੰਦਾ ਸੀ, ਨਾ ਕਾਂਗਰਸ ਕਾਗਜ਼ ਭਰਨੇ ਚਾਹੁੰਦੇ ਸੀ, ਨਾ ਦੂਜੇ ਤੀਜੇ ਹੋਰ। ਬਸ ਉਹ ਤਾਂ ਇਸ ਚੀਜ਼ ਤੇ ਬਦਨਾਮ ਕਰਨਾ ਚਾਹੁੰਦੇ ਸੀ ਵੀ ਅਸੀਂ ਭਾਈ ਧਰਨਾ ਲਾਈਏ, ਅਸੀਂ ਰੌਲਾ ਰੱਪਾ ਪਾਈਏ, ਤਾਂ ਕਿ ਜਿਹੜੀ ਟੀਮ ਆ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਆ, ਤਾਂ ਕਰਕੇ ਜਿਹੜੀ ਮੇਰੀ ਸ਼ਹਿਰੀ ਟੀਮ ਆ ਜਾਂ ਮੇਰਾ ਆਪਣਾ ਜਿਹਦਾ ਮੈਂ ਆਪਣਾ ਅਕਸਰ ਸ਼ਰਾਫਤ ਵਾਲਾ ਬਣਾ ਕੇ ਰੱਖਿਆ, ਉਹਨਾਂ ਨੂੰ ਇਹ ਸੀਗਾ ਵੀ ਹੋਰ ਪਾਸਿਓਂ ਤਾਂ ਲੋਟ ਨਹੀਂ ਆਉਂਦੇ, ਆਪਾਂ ਇਹ ਨਗਰ ਕੌਂਸਲ 'ਚ ਰੌਲਾ ਰੂਲਾ ਪਾ ਕੇ ਆਪਾਂ ਲੋਕਾਂ ਨੂੰ ਇਹ ਮੈਸੇਜ ਦਈਏ ਵੀ ਦੇਖੋ ਜੀ ਇਹ ਐਮਐਲਏ ਵੀ ਬਾਕੀਆਂ ਵਾਂਗੂ ਗੁੰਡਾਗਰਦੀ ਕਰਦਾ। ਪਰ ਮੈਂ ਤਾਂ ਦੋ ਦਿਨ ਗਿਆ ਵੀ ਨਹੀਂ ਉੱਥੇ, ਮੈਂ ਕਿਹਾ ਵੀ ਨਹੀਂ, ਜੇ ਮੈਂ ਜਾਊਂਗਾ ਤਾਂ ਰੌਲਾ ਪਊਗਾ। ਮੈਂ ਪਾਸੇ ਬੈਠ ਕੇ ਸਾਰਿਆਂ ਨੂੰ ਕਿਹਾ ਵੀ ਪਿਆਰ ਦੇ ਨਾਲ ਲੜਨਾ ਝਗੜਨਾ ਨਹੀਂਗਾ। ਦੋ ਤਿੰਨ ਵਾਰ ਸਥਿਤੀ ਇਹੋ ਜਿਹੀ ਆਈ ਜਦੋਂ ਅਕਾਲੀ ਦਲ ਵਾਲੇ ਵਰਕਰਾਂ ਨੇ ਪ੍ਰਵੋਕ ਕੀਤਾ, ਉਹਨਾਂ ਨੂੰ ਐ ਸੀ ਵੀ ਇਹ ਲੜਨਗੇ ਤੇ ਅਸੀਂ ਉਹੀ ਰੌਲਾ ਪਾਵਾਂਗੇ ਵੀ ਦੇਖੋ ਜੀ ਐਮਐਲਏ ਨੇ ਕੁੱਟਮਾਰ ਕੀਤੀ, ਗੁੰਡਾਗਰਦੀ ਕੀਤੀ। ਪਰ ਮੈਂ ਸਾਰੇ ਬੰਦਿਆਂ ਨੂੰ ਹੱਥ ਜੋੜ ਕੇ ਬੇਨਤੀਆਂ ਕਰਦਾ ਰਿਹਾ, ਮੈਂ ਕਿਹਾ ਆਪਾਂ ਕਿਸੇ ਨੂੰ ਲੜਨਾ ਨਹੀਂਗਾ। ਆਪਣੀ ਜਿਹੜੀ ਲੋਕ ਆਪਾਂ ਨੂੰ ਇਸ ਕਰਕੇ ਪਿਆਰ ਕਰਦੇ ਆ ਕਿਉਂਕਿ ਆਪਾਂ ਇਮਾਨਦਾਰੀ ਨਾਲ ਰਾਜਨੀਤੀ ਕਰਦੇ ਆ ਤੇ ਆਪਾਂ ਸਾਰਿਆਂ ਨੂੰ ਹੱਕ ਦਿੰਨੇ ਆ ਵੀ ਉਹ ਆਪਣੀ ਇਸ ਛਵੀ ਤੇ ਧੱਬਾ ਲਾਉਣਗੇ, ਅਸੀਂ ਉਹ ਤੇ ਲੱਗਣ ਨਹੀਂ ਦਿੱਤਾਗਾ। ਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਇਹ ਚੀਜ਼ਾਂ ਸਾਰੀਆਂ ਹੈਂਡਲ ਹੋਈਆਂ ਨੇ। ਹੁਣ ਇਕੱਲੇ ਇਵੇਂ ਨਹੀਂ ਗੇ ਵੀ ਇਕੱਲੇ ਪੰਦਰਾਂ ਆਮ ਆਦਮੀ ਪਾਰਟੀ ਵਾਲੇ ਦੇ ਕਾਗਜ਼ ਭਰੇ ਗਏ ਨੇ, ਬਹੁਤ ਆਜ਼ਾਦ ਉਮੀਦਵਾਰਾਂ ਦੇ ਕਾਗਜ਼ ਭਰੇ ਗਏ ਨੇ, ਉਹ ਵੀ ਇਲੈਕਸ਼ਨ ਲੜਨਗੇ। ਆਪਾਂ ਇਲੈਕਸ਼ਨ 'ਚ ਜਾਵਾਂਗੇ, ਵੋਟਾਂ ਵੀ ਪੈਣਗੀਆਂ, ਕੱਲ ਤੋਂ ਪਰਸੋਂ ਫਾਈਨਲ ਹੋ ਜਾਣਗੇ ਕੈਂਡੀਡੇਟ ਕਿਹੜੇ ਕਿਹੜੇ ਨੇ, ਤਾਂ ਉਸ ਤੋਂ ਬਾਅਦ ਜਿਵੇਂ ਜਿਵੇਂ ਰਿਜ਼ਲਟ ਆਊਗਾ ਉਵੇਂ ਉਵੇਂ ਆਪਾਂ ਜਾਵਾਂਗੇ। ਤੇ ਜਿਹੜੀ ਲਾਸਟ ਗੱਲ ਮੈਂ ਕਹੂੰਗਾ, ਉਸ ਤੋਂ ਬਾਅਦ ਤੁਸੀਂ ਵੀ ਜੇ ਤੁਹਾਡਾ ਕੋਈ ਸਵਾਲ ਹੋਇਆ ਤਾਂ ਤੁਸੀਂ ਮੈਨੂੰ ਕਰਿਓ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਦਾ ਰਿਪਲਾਈ ਕਰੂੰਗਾ। ਜਿਹੜੀ ਲਾਸਟ ਸਭ ਤੋਂ ਇੰਪੋਰਟੈਂਟ ਗੱਲ ਉਹ ਇਹ ਆ, ਮੈਟਰ ਇਹ ਨਹੀਂ ਕਰਦਾ ਵੀ ਕੌਣ ਕਾਗਜ਼ ਭਰਦਾ ਕੌਣ ਜਿੱਤਦਾ, ਮੈਟਰ ਇਹ ਕਰਦਾ ਵੀ ਜੇ ਨਗਰ ਕੌਂਸਲ ਦਾ ਇਲੈਕਸ਼ਨ ਆ, ਸ਼ਹਿਰ 'ਚ ਕੰਮ ਕਰਾਉਣੇ, ਕੌਣ ਉਹ ਪੰਦਰਾਂ ਬੰਦੇ ਨੇ ਜਿਹੜੇ ਸ਼ਹਿਰ ਦੇ ਵਿੱਚ ਕੰਮ ਕਰਾ ਸਕਦੇ ਨੇ। ਮੈਂ ਸਵਾਲ ਕਰਦਾ ਅਕਾਲੀ ਦਲ ਨੂੰ ਵੀ, ਕਾਂਗਰਸ ਨੂੰ ਵੀ, ਵੀ ਜੇਕਰ ਅਕਾਲੀ ਦਲ ਦੇ ਬੰਦੇ ਆਉਂਦੇ ਨੇ ਤਾਂ ਤੁਸੀਂ ਦੱਸੋ ਵੀ ਤੁਸੀਂ ਨਗਰ ਕੌਂਸਲ ਦੇ ਵਿੱਚ ਇੱਕ ਵੀ ਕੰਮ ਕਰਾ ਸਕਦੇ ਹੋ ਸਿਵਾਏ ਕਬਜ਼ੇ ਕਰਨ ਤੋਂ ਬਿਨਾਂ? ਤੁਹਾਡੇ ਕੋਲ ਜਦੋਂ ਪਿਛਲੀ ਵਾਰ ਨਗਰ ਕੌਂਸਲ ਜਦੋਂ ਤੁਹਾਡੀ ਸਰਕਾਰ ਸੀ, ਜਦੋਂ ਤੁਸੀਂ ਕੁੱਟਮਾਰ ਕੀਤੀ ਤਾਂ ਤੁਸੀਂ ਸ਼ਹਿਰ 'ਚ ਕੁਝ ਨਹੀਂ ਕੀਤਾ, ਤੁਸੀਂ ਬਸ ਸਿਰਫ ਇੱਕ ਛੱਪੜ ਰੋਕਿਆ ਨੱਬੇ ਕਨਾਲਾਂ ਦੇ, ਦੋ ਛੱਪੜ ਆਪਦੇ ਬੰਦਿਆਂ ਨੂੰ ਕਬਜ਼ਾ ਕਰਾਇਆ। ਜਦੋਂ ਸਰਕਾਰ ਤੁਹਾਡੀ ਨਹੀਂ ਉੱਪਰ, ਤਾਂ ਸਾਰੇ ਪੰਜਾਬ ਦੇ ਵਿੱਚ ਜਿਹੜੇ ਸਮਝਦਾਰ ਲੋਕ ਸੀਗੇ ਉਹ ਸਾਰੇ ਸਮਝਦਾਰ ਲੋਕ ਸਮਝਦੇ ਨੇ, ਅਕਾਲੀ ਦਲ ਦੇ ਵੀ ਕਾਂਗਰਸ ਦੇ ਵੀ, ਵੀ ਦੇਖੋ ਜੀ ਨਗਰ ਕੌਂਸਲਾਂ ਸਰਕਾਰ ਦੇ ਨਾਲ ਚੱਲਦੀਆਂ ਨੇ, ਵੀ ਠੀਕ ਆ ਆਪਾਂ ਨੂੰ ਚਾਹੀਦਾ ਵੀ ਜਿਹੜੇ ਲੋਕਾਂ ਨੇ ਜੇ ਸਰਕਾਰ ਨੂੰ ਮੌਕਾ ਦੇਤਾ ਉਸ ਸਰਕਾਰ ਦੇ ਐਮਸੀ ਬਣ ਜਾਣ ਤਾਂ ਕਿ ਲੋਕਾਂ ਦੇ ਕੰਮ ਹੋ ਜਾਣ। ਪਰ ਨਹੀਂ ਜੀ, ਮੈਨੂੰ ਸਮਝ ਨਹੀਂ ਲੱਗਦੀ ਆਪਣੇ ਵਾਲੇ ਇੱਥੋਂ ਵਾਲੇ ਲੋਕਲ, ਪਤਾ ਨਹੀਂ ਤਾਂ ਇਹਨਾਂ ਨੂੰ ਸਿਆਣੇ ਨਹੀਂ ਗੇ, ਅਕਲ ਘੱਟ ਆ, ਪਤਾ ਨਹੀਂ ਇਹਨਾਂ ਦੇ ਦਿਮਾਗ ਜ਼ਿਆਦਾ ਖਰਾਬ ਨੇ, ਪਤਾ ਨਹੀਂ ਇਹ ਚਾਹੁੰਦੇ ਹੀ ਇਹ ਨੇ ਵੀ ਜਿਹੜੇ ਇਹਨਾਂ ਦੇ ਵਰਕਰ ਆ ਉਹਨਾਂ ਦੇ ਨਾਲ ਕੁੱਟਮਾਰ ਹੋਵੇ, ਵੀ ਅਸੀਂ ਰੌਲਾ ਪਾ ਕੇ ਆਪਦੀ ਰਾਜਨੀਤੀ ਚਮਕਾਈਏ ਵੀ ਜੀ ਬੜੇ ਅਸੀਂ ਸਟੈਂਡ ਲੈ ਲਿਆ। ਭਾਈ ਸਭ ਤੋਂ ਪਹਿਲਾਂ ਦੇਖੋ ਇਹ ਆ ਵੀ ਪਹਿਲਾਂ ਤਾਂ ਤਾਂ ਸਰਕਾਰ ਲੈ ਕੇ ਆਓ, ਅਕਾਲੀ ਦਲ ਨੂੰ ਤਾਂ ਵੈਸੇ ਹੀ ਫਰਜ਼ ਹੀ ਨਹੀਂ ਬਣਦਾ। ਜੇ ਉਹਨਾਂ ਨੂੰ ਅਕਲ ਹੁੰਦੀ, ਜੇ ਉਹ ਸਿਆਣੇ ਹੁੰਦੇ, ਤਾਂ ਉਹ ਤਾਂ ਇਹ ਇਲੈਕਸ਼ਨ ਦੇ ਵਿੱਚ ਆਉਂਦੇ ਹੀ ਨਾ, ਕਿਉਂਕਿ ਉਹਨਾਂ ਦਾ ਲੀਡਰ, ਆਪਾਂ ਸਾਰੇ ਕੋਈ ਸਿੱਖ ਧਰਮ ਚੋਂ ਆ, ਕੋਈ ਹਿੰਦੂ ਆ, ਕੋਈ ਮੁਸਲਮਾਨ ਆ, ਜਿਹੜਾ ਉਹਨਾਂ ਦਾ ਲੀਡਰ ਆਪਣੇ ਵਾਲੇ ਜਿਹਦੀ ਫੋਟੋ ਘਰੇ ਲਾਈ ਆ, ਜਿਹਨੂੰ ਪੂਜਦੇ ਨੇ, ਜਿਹਨੂੰ ਪਿਓ ਕਹਿੰਦੇ ਨੇ ਆਪਦਾ, ਉਹਨੂੰ ਅਕਾਲ ਤਖਤ ਨੇ ਤਲਬ ਕਰਕੇ ਉਹਦੀ ਸਜ਼ਾ ਲਾਈ ਹੋਈ ਆ ਵੀ ਤੂੰ ਭਾਈ ਚੌਂਕੀਦਾਰ ਬਣ ਕੇ ਖੜਨਾ। ਕੀ ਇਹੋ ਜਿਹੇ ਲੋਕਾਂ ਨੂੰ ਰਾਜਨੀਤੀ ਚ ਆਉਣ ਦਾ ਹੱਕ ਆ? ਨਹੀਂ ਹੱਕ। ਜਿਨ੍ਹਾਂ ਨੂੰ ਜਦੋਂ ਮੌਕਾ ਮਿਲਿਆ, ਜਿਨ੍ਹਾਂ ਨੇ ਮੌਕੇ ਤੇ ਆ ਕੇ ਛੱਪੜ ਰੋਕੇ, ਬੇਅਦਬੀਆਂ ਕਰਾਈਆਂ, ਉਸ ਤੋਂ ਬਾਅਦ ਜਿਸ ਅਕਾਲ ਤਖਤ ਦੀ ਉਹ ਗੱਲ ਕਰਦੇ ਸੀ, ਜਿਹਦੇ ਅਧੀਨ ਉਹ ਚੱਲਦੇ ਸੀ, ਉਸ ਅਕਾਲ ਤਖਤ ਤੋਂ ਉਹਨਾਂ ਨੇ ਝੂਠੇ ਫਰਮਾਨ ਜਾਰੀ ਕਰਾਏ, ਉਹਦੀ ਸਜ਼ਾ ਅਕਾਲ ਤਖਤ ਨੇ ਦਿੱਤੀ ਉਹਨਾਂ ਦੇ ਜਿਨ੍ਹਾਂ ਨੂੰ ਆਪਦਾ ਸਮਝਦੇ ਸੀ, ਉਹ ਸਾਰੇ ਦੇ ਸਾਰੇ ਉੱਥੇ ਅੱਜ ਸਜ਼ਾ ਭੁਗਤੀ ਜਾਂਦੇ ਆ। ਤਾਂ ਇਹੋ ਜਿਹੇ ਲਾਹਨਤੀ ਲੋਕਾਂ ਨੂੰ ਤਾਂ ਵੈਸੇ ਹੀ ਸ਼ਰਮ ਆਉਣੀ ਚਾਹੀਦੀ ਆ। ਤੇ ਤੁਸੀਂ ਅੱਜ ਵੀ ਕਿਸ ਹੱਕ ਦੇ ਨਾਲ ਆ ਕੇ ਤੁਸੀਂ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਤੁਸੀਂ ਕਿਸ ਹੱਕ ਦੇ ਨਾਲ ਆ ਕੇ ਲੋਕਾਂ ਨੂੰ ਕਹਿ ਰਹੇ ਹੋ ਵੀ ਜੀ ਸਾਨੂੰ ਜ਼ਿੰਮੇਵਾਰੀਆਂ ਦਿਓ? ਭਾਈ ਜਿਹੜੀਆਂ ਤੁਹਾਨੂੰ ਜ਼ਿੰਮੇਵਾਰੀਆਂ ਦਿੱਤੀਆਂ ਤੇ ਉਹਦਾ ਰਿਜ਼ਲਟ ਤਾਂ ਨਿਕਲ ਕੇ ਆ ਗਿਆ। ਅੱਜ ਤੁਸੀਂ ਉੱਥੇ ਤੁਹਾਡੇ ਲੀਡਰ ਨੇ ਜਿਹੜੇ ਵੱਡੇ, ਜਿਨ੍ਹਾਂ ਨੂੰ ਤੁਸੀਂ ਪਿਓ ਕਹਿੰਦੇ ਹੋ ਸਾਰੇ ਜਾਣੇ, ਉਹ ਤਾਂ ਹੱਥ ਜੋੜੀ ਬੈਠੇ ਨੇ, ਉਹਨਾਂ ਨੂੰ ਤਾਂ ਅਕਾਲ ਤਖਤ ਨੇ ਸਜ਼ਾਵਾਂ ਦਿੱਤੀਆਂ ਨੇ। ਤਾਂ ਇਹੋ ਜਿਹੇ ਲੋਕਾਂ ਨੂੰ ਹੱਕ ਹੀ ਨਹੀਂਗਾ, ਉਹਨਾਂ ਨੂੰ ਆਉਣਾ ਹੀ ਨਹੀਂ ਚਾਹੀਦਾ। ਪਰ ਠੀਕ ਹੈ, ਲੋਕਤੰਤਰ ਆ, ਡੈਮੋਕ੍ਰੇਸੀ ਆ, ਕਾਗਜ਼ ਭਰਦੇ ਨੇ, ਪਰ ਜੇ ਉਹਨਾਂ ਨੂੰ ਸਿਆਣਪ ਹੁੰਦੀ, ਜੇ ਸ਼ਰਮ ਹੁੰਦੀ, ਤਾਂ ਇਸ ਇਲੈਕਸ਼ਨ ਦਾ ਉਹ ਆਪ ਬਾਈਕਾਟ ਕਰਦੇ ਵੀ ਯਾਰ ਸਾਡਾ ਸਾਰਾ ਤਾਂ ਨਿਬੜ ਗਿਆ ਕੁਛ, ਸਾਰਾ ਕੁਛ ਲੋਕਾਂ ਸਾਹਮਣੇ ਆ ਗਿਆ, ਜੇ ਵੀ ਅਸੀਂ ਇਹ ਕੰਮ ਕਰਦੇ ਆ। ਤਾਂ ਇਹ ਇੱਕ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਇਹ ਕਰਦੇ ਨੇ, ਸਾਨੂੰ ਜੀ ਐਨਓਸੀਆਂ ਨਹੀਂ ਦਿੱਤੀਆਂ, ਸਾਨੂੰ ਜੀ ਐਨਓਸੀਆਂ ਨਹੀਂ ਦਿੱਤੀਆਂ। ਜਿਹਦੇ ਮੂਹਰੇ ਤੁਸੀਂ ਮਾਈਕ ਕਰਦੇ ਸੀ ਉਹੀ ਕਹਿ ਦਿੰਦਾ ਸੀ ਸਾਨੂੰ ਐਨਓਸੀ ਨਹੀਂ ਦਿੱਤੀ। ਤੇ ਪਿਛਲੇ ਜਦੋਂ ਸਰਪੰਚੀ ਦੇ ਇਲੈਕਸ਼ਨ ਹੋਏ ਉਦੋਂ ਸਾਰਿਆਂ ਨੂੰ ਪਤਾ ਸੀ ਐਨਓਸੀ ਦੀ ਲੋੜ ਨਹੀਂ ਗੀ, ਤੁਸੀਂ ਐਫੀਡੇਵਿਟ ਲਾ ਸਕਦੇ ਹੋ, ਐਫੀਡੇਵਿਟ ਲਾ ਕੇ ਤੁਸੀਂ ਕਾਗਜ਼ ਭਰ ਸਕਦੇ ਹੋ। ਜੇ ਫਿਰ ਵੀ ਕੋਈ ਐਨਓਸੀ ਦਾ ਨਾਂ ਲੈਂਦਾ, ਇਹਦਾ ਮਤਲਬ ਇਹ ਆ ਵੀ ਉਸ ਬੰਦੇ ਨੂੰ ਵੀ ਪਤਾ ਵੀ ਐਨਓਸੀ ਦੀ ਤਾਂ ਲੋੜ ਹੀ ਨਹੀਂ ਗੀ, ਤੁਸੀਂ ਐਫੀਡੇਵਿਟ ਦਿਓ, ਐਫੀਡੇਵਿਟ ਦੇ ਕੇ ਕਾਗਜ਼ ਭਰ ਦਿਓ। ਜੇ ਫਿਰ ਵੀ ਉਹ ਬੰਦਾ ਇਹ ਕਹਿੰਦਾ ਸਾਨੂੰ ਐਨਓਸੀ ਨਹੀਂ ਮਿਲੇਗੀ, ਤਾਂ ਇਹਦਾ ਮਤਲਬ ਉਹ ਕਾਗਜ਼ ਭਰਨਾ ਨਹੀਂ ਚਾਹੁੰਦਾ, ਉਹ ਬਹਾਨਾ ਬਣਾਉਂਦਾ, ਚੌਂਕ ਬੰਦ ਕਰਦਾ। ਤਾਂ ਤੁਸੀਂ ਦੇਖਿਆ ਚਾਰੇ ਤਿੰਨੇ ਚਾਰੇ ਦਿਨ ਮੇਰੇ ਸਾਰੇ ਸਰਕਾਰ ਦੇ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਅਫਸਰ ਸੀਗੇ ਉਹ ਸਾਰੇ ਪ੍ਰੋਪਰ ਉੱਥੇ ਬੈਠੇ ਨੇ, ਵੀਡੀਓਗ੍ਰਾਫੀਆਂ ਹੋਈਆਂ ਨੇ। ਤਾਂ ਜਿਹੜੀਆਂ ਮੈਂ ਦੋ ਵੀਡੀਓ ਦੀ ਤੁਹਾਨੂੰ ਗੱਲ ਕੀਤੀ ਆ, ਪਹਿਲੀ ਵੀ ਕੁੱਟਮਾਰ ਇਹਨਾਂ ਨੇ ਸ਼ੁਰੂ ਕੀਤੀ, ਅਸੀਂ ਚੁੱਪ ਰਹੇ, ਉਹ ਤੁਹਾਨੂੰ ਕਰੂੰਗਾ। ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਬਾਘੇ ਪੁਰਾਣੇ ਦੇ ਲੋਕਾਂ ਦੇ ਸਾਹਮਣੇ, ਜਿਹੜੇ ਆਸੇ-ਪਾਸੇ ਦੇ ਲੋਕਾਂ ਦੇ ਸਾਹਮਣੇ ਆ, ਜਿਨ੍ਹਾਂ ਮੂਹਰੇ ਬਹੁਤ ਚੰਗੇ ਬਣਦੇ ਆ ਵੀ ਜੀ ਅਸੀਂ ਤਾਂ ਜੀ ਐਂ ਕਰ ਦੇਣਾ ਸੀਗਾ ਜੀ, ਸਾਨੂੰ ਤਾਂ ਕਾਗਜ਼ ਹੀ ਨਹੀਂ ਭਰਨ ਦਿੱਤੇ ਗਏ, ਤਾਂ ਇਹਨਾਂ ਦਾ ਜਿਹੜਾ ਝੂਠ ਆ, ਇਹਨਾਂ ਦੀ ਜਿਹੜੀ ਨਟੰਕੀ ਆ, ਇਹਨਾਂ ਨੂੰ ਤਾਂ ਮੈਨੂੰ ਲੱਗਦਾ ਆਪਣੇ ਵਾਲੇ ਅਕਾਲੀ ਦਲ ਵਾਲਿਆਂ ਨੂੰ, ਹਲਕੇ ਵਾਲਿਆਂ ਨੂੰ ਕਪਿਲ ਸ਼ਰਮਾ ਦੇ ਸ਼ੋਅ ਜਾਣਾ ਚਾਹੀਦਾ। ਜਿਹੜੇ ਹਿਸਾਬ ਨਾਲ ਇਹ ਜੋ ਨਾਰੇ ਲਾਉਂਦੇ ਨੇ, ਜੋ ਕੁਝ ਕਰਦੇ ਨੇ, ਕਦੇ ਚੌਂਕ 'ਚ ਬਹਿ ਗਏ, ਕਦੇ ਇੱਧਰ ਨੂੰ ਆ ਗਏ, ਕਦੇ ਉੱਧਰ ਨੂੰ ਭੱਜ ਗਏ। ਤਾਂ ਇਹ ਦੋ ਵੀਡੀਓ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਆਪਣੇ ਚੈਨਲਾਂ ਤੇ ਚਲਾਇਓ ਵੀ, ਤਾਂ ਕਿ ਲੋਕਾਂ ਨੂੰ ਅਸਲੀਅਤ ਪਤਾ ਲੱਗੇ। ਤੇ ਬਾਕੀ ਕੱਲ ਨੂੰ ਸਕਰੂਟਨੀ ਆ, ਉਹਦੇ ਵਿੱਚ ਡਾਕੂਮੈਂਟ ਵੈਰੀਫਾਈ ਹੋਣਗੇ, ਚੈੱਕ ਹੋਣਗੇ, ਜਿਹਦੀਆਂ ਕੋਈ ਕਮੀਆਂ ਪੇਸ਼ੀਆਂ ਨੇ। ਪਰਸੋਂ ਨੂੰ ਜੇ ਕੋਈ ਵਾਪਸ ਲੈਣੇ ਚਾਹੁੰਦਾ ਵਾਪਸ ਲੈ ਸਕਦਾ, ਤੇ ਨਾਲੇ ਪਰਸੋਂ ਨੂੰ ਕਲੀਅਰ ਹੋ ਜਾਊਗਾ ਵੀ ਕਿੰਨੇ ਕਿੰਨੇ ਕਾਗਜ਼ ਭਰੇ ਗਏ ਨੇ, ਤੇ ਉਸ ਤੋਂ ਬਾਅਦ ਆਪਾਂ ਇਲੈਕਸ਼ਨ ਚ ਆਵਾਂਗੇ। ਤੇ ਇਹੀ ਮੇਰੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀਆਂ ਸੀ। ਬਾਕੀ ਇੱਕ ਗੱਲ ਦੀ ਮੈਂ ਮਾਫੀ ਮੰਗਦਾ ਤੁਹਾਡੇ ਸਾਰਿਆਂ ਤੋਂ, ਸ਼ਹਿਰ ਤੋਂ ਵੀ, ਵੀ ਜਿਹੜਾ ਦੋ ਦਿਨ ਦਾ ਇਹ ਪ੍ਰੋਸੈਸ ਸੀਗਾ ਇਹ ਲੰਬਾ ਸੀ, ਹੋਣਾ ਨਹੀਂ ਸੀ ਚਾਹੀਦਾ, ਕਿਉਂਕਿ ਪੰਦਰਾਂ ਤਾਂ ਪੰਦਰਾਂ ਪੰਦਰਾਂ ਤਾਂ ਉਮੀਦਵਾਰ ਸੀ ਪਾਰਟੀਆਂ ਦੇ, ਸਾਰੇ ਪੰਤਾਲੀ ਬੰਦੇ ਬਣਦੇ ਸੀ, ਆਪਾਂ ਦੋ ਤਿੰਨ ਘੰਟਿਆਂ 'ਚ ਨਾਮਜ਼ਦਗੀਆਂ ਹੋ ਜਾਂਦੀਆਂ। ਉਹਦੇ ਕਰਕੇ ਸ਼ਹਿਰ ਨੂੰ ਵੀ ਪਰੇਸ਼ਾਨੀ ਆਈ, ਕਿਉਂਕਿ ਟ੍ਰੈਫਿਕ ਵਾਲੇ ਰੂਟ ਡਾਇਵਰਟ ਕਰਨੇ ਪਏ, ਤੇ ਇਹਨਾਂ ਨੇ ਵੀ ਜਾਣਬੁੱਝ ਕੇ ਚੌਂਕ ਜਾਮ ਕਰਕੇ ਰੱਖਿਆ ਵੀ ਮਾਹੌਲ ਬਣੇ। ਤਾਂ ਉਹਦੇ ਵਾਸਤੇ ਮੈਂ ਸ਼ਹਿਰ ਨਿਵਾਸੀਆਂ ਤੋਂ ਮਾਫੀ ਮੰਗਦਾ ਵੀ ਜਿਹੜਾ ਤੁਹਾਨੂੰ ਦੋ ਦਿਨ ਪਰੇਸ਼ਾਨੀਆਂ ਆਈਆਂ ਨੇ ਤੁਹਾਨੂੰ, ਤਾਂ ਇਹ ਮੇਰੀ ਪੂਰੀਆਂ ਤੁਹਾਨੂੰ ਬੇਨਤੀਆਂ ਸੀਗੀਆਂ। ਬਾਕੀ ਜੇ ਕੋਈ ਹੋਰ ਤੁਹਾਡਾ ਸਵਾਲ ਆ ਤਾਂ ਤੁਸੀਂ ਮੈਨੂੰ ਪੁੱਛੋ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਕਲੀਅਰ ਕਰਕੇ ਫਿਰ ਤੁਹਾਨੂੰ ਜਾਊਂਗਾ। ਤੇ ਤੁਸੀਂ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਐਮਐਲਏ ਸਾਹਿਬ, ਤੁਸੀਂ ਗੱਲ ਕੀਤੀ ਹੈਗੀ ਹੈ ਵੀ ਨਾਮਜ਼ਦਗੀਆਂ ਭਰਨ ਦੇ ਸੰਬੰਧ ਦੇ ਵਿੱਚ ਤੁਸੀਂ ਗੱਲ ਕੀਤੀ ਹੈਗੀ ਵੀ ਉਹ ਉਹਨਾਂ ਨੂੰ ਕਿਹਾ ਗਿਆ ਸੀਗਾ ਵੀ ਉਹ ਇਕੱਲੇ ਉਮੀਦਵਾਰ ਆਉਣ ਤੇ ਉਹ ਜ਼ਿਆਦਾ ਲੋਕ ਲੈ ਕੇ ਜਾਣਾ ਚਾਹੁੰਦੇ ਸੀਗੇ, ਪਰ ਉਹ ਡਰ ਕਿਉਂ ਇੰਨਾ ਮੰਨ ਰਹੇ ਸੀ? ਕਿਉਂਕਿ ਜਦੋਂ ਪੰਚਾਇਤ ਚੋਣਾਂ ਹੋਈਆਂ ਸੀ ਉਸ ਟਾਈਮ ਦਾ ਡਰ ਉਹਨਾਂ ਦੇ ਉੱਤੇ ਹਾਵੀ ਸੀ। ਉਹ ਕਹਿੰਦੇ ਵੀ ਸਾਡੇ ਜਿਹੜੇ ਕਾਗਜ਼ ਉਸ ਟਾਈਮ ਫਾਈਲਾਂ ਪਾੜ ਦਿੱਤੀਆਂ ਗਈਆਂ ਤੇ ਇਸ ਵਾਰ ਵੀ ਇਹ ਗੱਲ ਅਸਰ ਨਾ ਹੋ ਜਾਵੇ, ਤਾਂ ਕਰਕੇ ਉਹ ਕਹਿੰਦੇ ਵੀ ਸਾਨੂੰ ਪ੍ਰੋਬਲਮ ਆ ਰਹੀ ਹੈ। ਉਹ ਕਿਉਂ ਨਹੀਂ ਮੌਕਾ ਦਿੱਤਾ ਉਹਨਾਂ ਨੂੰ?
ਡਾਕਟਰ ਸਾਹਿਬ, ਤੁਹਾਡਾ ਬਹੁਤ ਸੋਹਣਾ ਸਵਾਲ ਆ। ਮੈਂ ਚਾਹੁੰਦਾ ਸੀ ਵੀ ਕੋਈ ਨਾ ਕੋਈ ਪੱਤਰਕਾਰ ਆਪਣਾ ਪੁੱਛੇ। ਤੁਸੀਂ ਮੇਰੇ ਨਾਲ ਪੰਚਾਇਤੀ ਚੋਣਾਂ ਦੀ ਗੱਲ ਕੀਤੀ। ਪੂਰੇ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਮੈਂ ਔਨ ਰਿਕਾਰਡ ਕਹਿੰਦਾ, ਇੱਕੋ ਇੱਕ ਵਿਧਾਨ ਸਭਾ ਹਲਕਾ ਸੀ ਬਾਘਾਪੁਰਾਣਾ, ਜਿਹਦੇ ਵਿੱਚ ਇੱਕ ਵੀ ਮੈਂਬਰ, ਇੱਕ ਵੀ ਸਰਪੰਚ ਦੇ ਕਾਗਜ਼ ਨਹੀਂ ਕੈਂਸਲ ਹੋਏ। ਇਕਹੱਤਰ ਪੰਚਾਇਤਾਂ ਨੇ ਬਾਘੇ ਪੁਰਾਣੇ ਦੀਆਂ, ਇਹਨਾਂ ਦੇ ਪਿੰਡਾਂ ਤੋਂ ਲਾ ਕੇ ਮਾਹਲਾ ਕਲਾਂ, ਮਾਹਲਾ ਖੁਰਦ ਤੋਂ ਲਾ ਕੇ ਇੱਕ ਵੀ ਪਿੰਡ ਦੇ ਵਿੱਚ। ਹਾਂ, ਜੇ ਕੋਈ ਦੂਰੋਂ ਬੈਠਾ ਹੀ ਡਰੀ ਜਾਵੇ, ਡਰਦਾ ਉਹ ਹੁੰਦਾ ਜਿਹਦੇ ਆਪਦੇ ਮਨ 'ਚ ਚੋਰ ਹੁੰਦਾ। ਜੇ ਕੋਈ ਦੂਰੋਂ ਬੈਠਾ ਹੀ ਡਰੀ ਜਾਵੇ ਸਾਨੂੰ ਐਂ ਕਰਨਗੇ, ਸਾਨੂੰ ਐਂ ਕਰਨਗੇ, ਉਹ ਇਹਨਾਂ ਦੇ ਮਨ 'ਚ ਚੋਰ ਤਾਂ ਸੀ ਕਿਉਂਕਿ ਇਹ ਕਰਦੇ ਰਹੇ ਨੇ। ਇਹਨਾਂ ਨੂੰ ਪਤਾ ਸੀਗਾ ਵੀ ਜੇ ਆਏ ਹੁੰਦੇ ਨੇ ਤਾਂ ਐਂ ਬੰਦੇ ਕੁੱਟੇ ਜਾਂਦੇ ਨੇ, ਐਂ ਕੁੱਟੇ ਜਾਂਦੇ ਨੇ। ਪਰ ਮੈਂ ਤੁਸੀਂ ਸਾਰਿਆਂ ਨੇ ਕਵਰੇਜ ਕੀਤਾ, ਕਵਰੇਜ ਕੀਤੀ ਆ ਮੇਰਾ ਪਿਛਲਾ ਸਾਰੇ ਦਾ ਸਾਰਾ ਪੰਚਾਇਤੀ ਚੋਣਾਂ। ਮੈਂ ਇਕਹੱਤਰ ਪੰਚਾਇਤਾਂ ਦੇ ਵਿੱਚੋਂ ਇੱਕ ਵੀ ਕੋਈ ਅਕਾਲੀ ਦਲ ਦਾ, ਕੋਈ ਕਾਂਗਰਸ ਦਾ, ਕਿਸੇ ਵੀ ਪਾਰਟੀ ਦਾ ਕੋਈ ਆਜ਼ਾਦ ਬੰਦਾ, ਹਾਂ ਜੇ ਕਿਸੇ ਕਾਗਜ਼ ਕੈਂਸਲ ਹੋਏ ਨੇ ਉਹਦੇ ਵਿੱਚੋਂ ਮੇਰੇ ਵਰਕਰਾਂ ਦੇ ਜ਼ਰੂਰ ਪੰਚਾਇਤੀ ਚੋਣਾਂ 'ਚ ਕਾਗਜ਼ ਕੈਂਸਲ ਹੋਏ ਨੇ। ਉਹਦੇ ਤੇ ਕਈ ਵਾਰ ਸਾਡੇ ਬੰਦਿਆਂ ਨੇ ਕਾਗਜ਼ ਗਲਤ ਭਰਤੇ। ਸਮਾਲਸਰ ਦੀ ਸਾਡੀ ਇੱਕ ਪੰਚਾਇਤ ਆ, ਸਾਡੇ ਦੋ ਤਿੰਨ ਪਿੰਡ ਨੇ ਜਿੱਥੇ ਮੇਰੇ ਬੰਦਿਆਂ ਦੇ ਕਾਗਜ਼ ਜ਼ਰੂਰ ਕੈਂਸਲ ਹੋ ਗਏ, ਤੇ ਉਹ ਵੀ ਮੈਂ ਠੀਕ ਕਰਾ ਕੇ ਚਾਹੁੰਦਾ, ਮੌਕੇ ਤੇ ਠੀਕ ਕਰਾ ਕੇ ਕਰਦਾ, ਪਰ ਮੈਂ ਕਰਾਏ ਨਹੀਂ। ਮੈਂ ਕਿਹਾ ਨਹੀਂ, ਮੈਰਿਟ ਤੇ ਚੱਲੂਗਾ। ਤਾਂ ਅਸੀਂ ਪੰਚਾਇਤਾਂ 'ਚ ਕਿਸੇ ਦੇ ਕਾਗਜ਼ ਨਹੀਂ ਕੈਂਸਲ ਕਰਾਏ, ਤੇ ਇੱਥੇ ਵੀ ਪ੍ਰੋਪਰ ਅਸੀਂ ਕਿਹਾ ਵੀ ਤੁਸੀਂ ਪੰਦਰਾਂ ਪੰਦਰਾਂ ਬੰਦੇ ਅੰਦਰ ਆਓ ਤੇ ਕਾਗਜ਼ ਭਰੋ। ਹੁਣ ਜੇ ਉਹ ਆਪ ਬੈਠੇ ਡਰੀ ਜਾਂਦੇ ਨੇ ਤਾਂ ਫਿਰ ਉਹਦੇ ਚ ਆਪਾਂ ਕਹਿ ਨਹੀਂ ਸਕਦੇ। ਹਾਂ, ਇੱਕ ਹੋਰ ਜ਼ਰੂਰੀ ਗੱਲ ਮੈਂ ਤੁਹਾਨੂੰ ਦੱਸਦਾ, ਤੁਸੀਂ ਤਾਂ ਨਹੀਂ ਪੁੱਛਿਆ, ਕਹਿੰਦੇ ਜੀ ਅੰਦਰ ਬੰਦੇ ਸੀਗੇ। ਉਹ ਅੰਦਰ ਬੰਦੇ ਨਹੀਂ ਸੀਗੇ ਜੀ ਸਾਡੇ। ਅਸੀਂ ਤੁਸੀਂ ਦੇਖਿਆ ਹੋਣਾ, ਅੱਜ ਘੱਟੋ ਘੱਟ ਸ਼ਹਿਰ 'ਚ ਪੰਜ ਥਾਵਾਂ ਤੇ ਅਸੀਂ ਲੰਗਰ ਲਾਇਆ ਹੋਇਆ ਸੀ। ਗੇਟ ਦੇ ਬਾਹਰ ਵੀ ਲੰਗਰ ਲਾਇਆ ਸੀ, ਉੱਥੇ ਅਕਾਲੀ ਦਲ ਨੇ ਵੀ ਪ੍ਰਸ਼ਾਦਾ ਛਕਿਆ, ਕਾਂਗਰਸ ਨੇ ਵੀ ਛਕਿਆ, ਭਾਜਪਾ ਨੇ ਵੀ ਛਕਿਆ, ਆਮ ਲੋਕਾਂ ਨੇ ਵੀ ਛਕਿਆ। ਅਸੀਂ ਵੀ ਉੱਥੇ, ਮੇਰੇ ਵਰਕਰਾਂ ਨੇ ਵੀ ਉੱਥੇ ਰੋਟੀ ਖਾਧੀ। ਇਸੇ ਤਰ੍ਹਾਂ ਜਿਹੜੇ ਅੰਦਰ ਸਟਾਫ ਆ, ਪੱਚੀ ਬੰਦਿਆਂ ਦਾ ਸਟਾਫ ਆ, ਵੀਹ ਪੱਚੀ ਬੰਦਿਆਂ ਦਾ, ਉਹਨਾਂ ਵਾਸਤੇ ਪੰਦਰਾਂ ਪੰਦਰਾਂ ਕੈਂਡੀਡੇਟ ਆਜ਼ਾਦ ਬੰਦੇ ਸੀਗੇ, ਦਸ ਪੰਦਰਾਂ, ਲਗਭਗ ਪੰਜਾਹ ਤੋਂ ਸੱਠ ਜਾਣੇ ਸੀ। ਉਹਨਾਂ ਵਾਸਤੇ ਵੀ ਸਾਡਾ ਅੰਦਰ ਲੰਗਰ ਤਿਆਰ ਸੀ। ਉੱਥੇ ਵੀ ਮੇਰੇ ਪੰਜ ਦਸ ਬੰਦੇ ਲੰਗਰ ਵਰਤਾ ਰਹੇ ਸੀ। ਹੁਣ ਉਹ ਜੇ ਅਸਲ 'ਚ ਅਕਾਲੀ ਦਲ ਵਾਲਿਆਂ ਦਾ ਦਿਮਾਗ ਇੰਨਾ ਫਿਰ ਗਿਆ, ਉਹਨਾਂ ਨੇ ਧਰਮ ਨਾਲ ਪੰਗਾ ਹੀ ਇੰਨਾ ਲੈ ਲਿਆ, ਜੇ ਉਹਨਾਂ ਨੂੰ ਕੋਈ ਪ੍ਰਸ਼ਾਦੇ ਵਰਤਾਉਂਦਾ ਉਹ ਵੀ ਭੈੜਾ ਲੱਗਦਾ, ਉਹਨਾਂ ਨੂੰ ਇਹ ਲੱਗਦਾ ਸਾਨੂੰ ਕੁੱਟੂਗਾ। ਕਾਰਨ ਕਿਉਂ? ਕਾਰਨ ਇਹ ਆ ਵੀ ਉਹਨਾਂ ਨੇ ਪਿਛਲੇ ਬੇਅਦਬੀਆਂ ਕੀਤੀਆਂ ਤੇ ਉਹਦੀ ਸਜ਼ਾ ਮਿਲੀ ਆ, ਤਾਂ ਉਹ ਅੰਦਰ ਖੜੇ ਪ੍ਰਸ਼ਾਦੇ ਵਾਲਿਆਂ ਨੂੰ ਦੇਖ ਦੇਖ ਹੀ ਡਰੀ ਗਏ। ਤਾਂ ਇਹੋ ਜਿਹਾ ਕੁਝ ਨਹੀਂ ਸੀ, ਉੱਥੇ ਪ੍ਰਸ਼ਾਦੇ ਵਾਲੇ ਬੰਦੇ ਸੀ ਸਾਡੇ, ਤਾਂ ਕਿਸੇ ਨੂੰ ਕੁਝ ਨਹੀਂ ਸੀ ਹੋਣਾ। ਮੈਂ ਤੁਹਾਨੂੰ ਮੈਂ ਵੋਟਾਂ ਤੋਂ ਪਹਿਲਾਂ ਵੀ ਕਿਹਾ ਸੀਗਾ ਵੀ ਜਿੰਨਾ ਟਾਈਮ ਅੰਮ੍ਰਿਤਪਾਲ ਬਾਘੇ ਪੁਰਾਣੇ ਚ ਰਹੂਗਾ, ਜਿੰਨਾ ਟਾਈਮ ਮੈਂ ਰਾਜਨੀਤੀ ਕਰੂੰਗਾ, ਮੇਰੇ ਵਾਲੇ ਪਾਸਿਓਂ ਇੱਕ ਵੀ ਕਿਸੇ ਬੰਦੇ ਦੀ ਪੱਗ ਨਹੀਂ ਲਹੂ, ਕਿਸੇ ਵੀ ਮਾਂ ਭੈਣ ਨਾਲ ਕੋਈ ਬੇਇੱਜ਼ਤੀ ਨਾ ਹੋਊਗੀ, ਕਿਸੇ ਵੀ ਵਰਕਰ ਦਾ ਨਾ ਸਿਰ 'ਚ ਡਾਂਗ ਵੱਜੇ ਨਾ ਕੁਛ ਵੱਜੇ, ਤੇ ਨਾ ਕਿਸੇ ਤੇ ਪੋਲੀਟੀਕਲ ਪਰਚੇ। ਕੱਲ ਨੂੰ ਸਾਨੂੰ ਬਹੁਤ ਕਹਿੰਦੇ ਸੀ ਵੀ ਜੀ ਐਮਐਲਏ ਪੱਚੀ ਬੰਦਿਆਂ ਦੇ ਪਰਚਾ ਕਰਾਊ, ਕਹਿੰਦੇ ਚਾਲੀਆਂ ਦੇ ਕਰਾਊ। ਅੱਧੇ ਤਾਂ ਅੱਜ ਵੈਸੇ ਹੀ ਇਹਨਾਂ ਦੇ ਅਕਾਲੀ ਦਲ ਡਰਦੇ ਨਹੀਂ ਆਏ, ਕਹਿੰਦੇ ਵੀ ਸਾਡੇ ਤੇ ਪਰਚਾ ਹੋ ਗਿਆ। ਮੈਂ ਹੱਥ ਜੋੜੇ, ਮੈਂ ਕਿਹਾ ਨਹੀਂ ਵੀਰਿਆ, ਮੈਂ ਨਾ ਕਰਾਇਆ ਨਾ ਕਿਸੇ ਤੇ ਕਰਾਵਾਂ। ਹਾਂ, ਜੋ ਤੁਸੀਂ ਆ ਨਾਟਕ ਨੂਟਕ ਜੇ ਕਰਦੇ ਆ, ਇਹ ਸਾਨੂੰ ਚੰਗੇ ਨਹੀਂ ਲੱਗਦੇ, ਤੁਸੀਂ ਕਰਦੇ ਰਿਹਾ ਕਰੋ, ਇਹ ਲੋਕ ਸਾਰੇ ਜਾਣਦੇ ਨੇ।
ਸਰ, ਉਹਨਾਂ ਦਾ ਇਹ ਵੀ ਇਲਜ਼ਾਮ ਸੀਗਾ ਕਿ ਜੇਕਰ ਇਸ ਢੰਗ ਦੇ ਨਾਲ ਹੀ ਐਂਟਰੀਆਂ ਹੀ ਨਹੀਂ ਹੋਣ ਦੇਣੀਆਂ ਸੀ ਤਾਂ ਫਿਰ ਸਿੱਧੇ ਐਮਸੀ ਅਨਾਉਂਸ ਕਰ ਦਿੰਦੇ ਤੁਸੀਂ।
ਨਹੀਂ ਆ, ਮਤਲਬ ਲੋਕਤੰਤਰ ਆ, ਡੈਮੋਕ੍ਰੇਸੀ ਆ। ਕੋਈ ਵੀ ਸੰਸਥਾ ਜਦੋਂ ਇਲੈਕਸ਼ਨ ਕਰਾਉਂਦੀ ਹੈ, ਚਾਹੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੈ, ਚਾਹੇ ਪੰਜਾਬ ਦਾ ਇਲੈਕਸ਼ਨ ਕਮਿਸ਼ਨ ਆ, ਹਮੇਸ਼ਾ ਹੀ ਆਪਾਂ ਇਹ ਕਰਦੇ ਆ ਵੀ ਜਿਹੜੇ ਜਿਹੜੇ ਕੈਂਡੀਡੇਟ ਹੁੰਦੇ ਨੇ, ਜਿਹੜੇ ਜਿਹੜੇ ਉਮੀਦਵਾਰ ਹੁੰਦੇ ਨੇ, ਉਹ ਜਾਂਦੇ ਨੇ, ਉਹ ਜਾ ਕੇ ਆਪਣੇ ਨੋਮੀਨੇਸ਼ਨ ਫਾਈਲ ਕਰਦੇ ਨੇ। ਹੁਣ ਇਹ ਕਹਿੰਦੇ ਵੀ ਜੇ ਸਾਡੇ ਵਾਲੇ ਪੰਦਰਾਂ ਕੈਂਡੀਡੇਟ ਨੇ, ਸਾਡੇ ਨੋਮੀਨੇਸ਼ਨ ਤਿੰਨ ਸੌ ਬੰਦਾ ਜਾਊਗਾ ਅੰਦਰ, ਅਸੀਂ ਨਾਅਰੇ ਮਾਰਦੇ ਜਾਵਾਂਗੇ, ਰੌਲਾ ਪਾਉਂਦੇ ਜਾਵਾਂਗੇ। ਇਹ ਤਾਂ ਕਿਤੇ ਇਜਾਜ਼ਤ ਨਹੀਂ, ਕਿਤੇ ਸਰਕਾਰੀ ਦਫ਼ਤਰ ਦੇ ਵਿੱਚ। ਸਾਨੂੰ ਵੀ ਇਹ ਇੰਸਟਰਕਸ਼ਨ ਆਈਆਂ ਸੀਗੀਆਂ, ਮੈਂ ਤੁਸੀਂ ਦੇਖਿਆ ਹੋਣਾ, ਮੈਂ ਤਿੰਨ ਦਿਨ ਉੱਥੇ ਨਹੀਂ ਸੀਗਾ, ਮੈਨੂੰ ਆਈਆਂ ਸੀਗੀਆਂ ਵੀ ਤੂੰ ਐਮਐਲਏ ਆ, ਤੂੰ ਐਮਐਲਏ ਹੋ ਕੇ ਕਿਉਂਕਿ ਨਗਰ ਕੌਂਸਲ ਦੇ ਇਲੈਕਸ਼ਨ ਨੇ ਤੇ ਤੂੰ ਅੰਦਰ ਜਾ ਹੀ ਨਹੀਂ ਸਕਦਾ ਬੀਡੀਪੀਓ ਦਫ਼ਤਰ। ਮੈਨੂੰ ਕਿਸੇ ਨੇ ਤਿੰਨ ਦਿਨ ਦੇਖਿਆ, ਮੈਂ ਗਿਆ ਹੀ ਨਹੀਂਗਾ ਬੀਡੀਪੀਓ ਦਫ਼ਤਰ। ਨਹੀਂ, ਬਾਕੀ ਜਗ੍ਹਾ ਤੇ ਕੀ ਹੁੰਦਾ? ਇਹ ਪਿਛਲੀ ਵਾਰ ਕਾਂਗਰਸ ਵਾਲੇ ਕੀ ਕਰਦੇ ਸੀ? ਹਜ਼ਾਰ ਬੰਦਾ ਡਾਂਗਾ ਲੈ ਕੇ ਅੰਦਰ, ਸਾਰੇ ਅੰਦਰ ਐਸਡੀਐਮ ਸਾਹਿਬ ਦੇ ਗੋਡੇ ਨਾਲ ਗੋਡਾ ਜੋੜ ਕੇ ਬੈਠੇ ਸੀਗੇ।
ਵੀ ਜੇ ਕੋਈ ਲੰਘ ਵੀ ਜਾਵੇ ਤਾਂ ਇੱਥੇ ਫਾਈਲਾਂ ਪਾੜਾਂਗੇ। ਤਾਂ ਮੈਂ ਤਾਂ ਆਪ ਹੈ ਨਹੀਂ ਸੀਗਾ, ਆਪ ਨਹੀਂ ਆਇਆ ਤਿੰਨ ਦਿਨ, ਤਾਂ ਨਹੀਂ ਆਇਆਗਾ। ਹੋਰ ਮੈਂ ਇਹਨਾਂ ਤੋਂ ਚੋਰਾਂ ਤੋਂ ਡਰਦਾ ਥੋੜੀ ਨਹੀਂ ਆਇਆਗਾ। ਤਾਂ ਇਹੀ ਆ, ਪੰਦਰਾਂ ਬੰਦੇ ਜਦੋਂ ਮਰਜ਼ੀ ਜਾਂਦੇ। ਜਿਹੜੀ ਮੈਂ ਤੁਹਾਨੂੰ ਵੀਡੀਓ ਦੀ ਗੱਲ ਕਰਦਾ, ਮੈਂ ਸੈਕੰਡ ਵੀਡੀਓ ਤੁਹਾਨੂੰ ਜਿਹੜੀ ਦੇਊਂਗਾ, ਤੁਸੀਂ ਚਲਾਇਓ, ਉਹਦੇ 'ਚ ਤੁਹਾਨੂੰ ਕਲੀਅਰਲੀ ਪਤਾ ਲੱਗ ਜਾਊਗਾ ਵੀ ਸਾਡੇ ਅਫਸਰਾਂ ਨੇ ਬਕਾਇਦਾ ਕਿਹਾ ਵੀ ਤੁਸੀਂ ਆਓ ਕਾਗਜ਼ ਭਰੋ, ਤੇ ਉਹ ਗੇਟ 'ਚੋਂ ਮੁੜ ਗਏ।
ਐਮਐਲਏ ਸਾਹਿਬ, ਤੁਸੀਂ ਐਨਓਸੀ ਦੀ ਗੱਲ ਕੀਤੀ ਹੈ ਵੀ ਐਨਓਸੀ ਜਦ ਨਹੀਂ ਮਿਲੀ ਤਾਂ ਸਵੈ ਘੋਸ਼ਣਾ ਪੱਤਰ ਜਿਹੜਾ ਲਾ ਕੇ ਜਾ ਸਕਦੇ ਸੀਗੇ। ਪਹਿਲੇ ਦਿਨ ਦੇ ਵਿੱਚ ਇਹ ਚੱਕਰ ਪਿਆ ਹੈਗਾ, ਉਹ ਕਹਿੰਦੇ ਵੀ ਸਾਨੂੰ ਮਤਲਬ ਸਾਡਾ ਸਵੈ ਘੋਸ਼ਣਾ ਪੱਤਰ ਜਿਹੜਾ ਉਹ ਮਨਜ਼ੂਰ ਨਹੀਂ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ। ਇਹ ਕੀ ਕਹਾਣੀ ਸਾਰੀ?
ਨਹੀਂ, ਉਹ ਤਾਂ ਪਹਿਲੇ ਦਿਨ ਤਾਂ ਲੜ ਕੇ ਹੀ ਮੁੜਿਆ ਜੀ, ਉੱਥੋਂ ਧੱਕਾ ਧੱਕੀ ਮਾਰ ਕੇ ਮੁੜਿਆ ਉਹ। ਤਾਂ ਇਹ ਚੰਗੀ ਤਰ੍ਹਾਂ ਜਾਣਦੇ ਐਨਓਸੀ ਤੇ ਸਵੈ ਘੋਸ਼ਣਾ ਪੱਤਰ ਜਿਹੜਾ ਤੁਸੀਂ ਮਰਜ਼ੀ ਲੈ ਲਓ, ਇਹੋ ਜਿਹਾ ਕੁਝ ਨਹੀਂ।
ਐਮਐਲਏ ਸਾਹਿਬ, ਤੁਸੀਂ ਪਹਿਲਾਂ ਸਾਹਮਣੇ ਆ ਕੇ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ, ਅੱਜ ਕੀਤੀ ਹੈ ਜੀ?
ਨਹੀਂ, ਮੈਂ ਪਹਿਲਾਂ ਐਵੇਂ ਤੁਰੇ ਫਿਰਨਾ ਇੱਥੇ?
ਦੋ ਤਿੰਨ ਦਿਨ ਤੋਂ ਪਹਿਲਾਂ ਚੱਲਦੇ ਆ, ਆਪਣਾ ਧਰਨੇ ਲੱਗ ਰਹੇ ਸੀਗੇ ਜੀ।
ਨਹੀਂ, ਮੈਂ ਲੜਾਈ ਨਹੀਂ ਪਾਉਣਾ ਚਾਹੁੰਦਾ ਯਾਰ। ਇਹ ਚਾਹੁੰਦੇ ਸੀਗੇ ਵੀ ਐਮਐਲਏ ਆਵੇ ਤੇ ਅਸੀਂ ਰੌਲਾ ਰੱਪਾ ਪਾਈਏ ਵੀ ਇੱਕ ਦੋ ਦੇ ਸਿਰ। ਅਸਲ 'ਚ ਅਕਾਲੀ ਦਲ ਵਾਲੇ ਲੀਡਰ ਨੇ ਜਿਹੜੇ, ਜਿੰਨਾ ਟਾਈਮ ਉਹ ਆਪਦੇ ਵਰਕਰਾਂ ਦੇ ਕੁੱਟ ਨਹੀਂ ਨਾ ਪਾਉਂਦੇ ਵੀਹ ਪੰਜਾਹਾਂ ਦੇ, ਉਹਨਾਂ ਪਿਓ ਪੁੱਤ ਨੂੰ ਘਰੇ ਜਾ ਕੇ ਨੀਂਦ ਨਹੀਂ ਆਉਂਦੀ। ਹਾਂ, ਮਤਲਬ ਉਹਨਾਂ ਨੂੰ ਦੋਵਾਂ ਜਾਣਿਆਂ ਨੂੰ ਘਰੇ ਜਾ ਕੇ ਨੀਂਦ ਨਹੀਂ ਆਉਂਦੀ। ਬੈਠੇ ਐਵੇਂ ਹੀ ਪੰਜ ਬੰਦ ਦਸ ਬੰਦੇ ਨੇ, ਕਰੀ ਜਾਂਦੇ ਲਾਸ਼ਾਂ ਉੱਤੋਂ ਦੀ ਜਾਵਾਂਗੇ। ਉਹ ਅੱਗੇ ਤੁਸੀਂ ਕਹਿੰਦੇ ਕਿ ਮੋਰਚੇ ਜਿੱਤ ਲਏ ਲਾਸ਼ਾਂ ਉੱਤੋਂ ਦੀ ਜਾਣ ਨੂੰ। ਕਾਗਜ਼ ਭਰਨ, ਇੱਕ ਮਿੰਟ, ਕਾਗਜ਼ ਭਰਨ ਆਏ ਆ ਤਾਂ ਮੈਂ ਤਾਂ ਤਿੰਨ ਦਿਨ ਤਾਂ ਹੀ ਨਹੀਂ ਆਇਆ ਕਿਉਂਕਿ ਮੇਰਾ ਫਰਜ਼ ਨਹੀਂ ਗਾ ਯਾਰ, ਨਗਰ ਕੌਂਸਲ ਦੇ ਇਲੈਕਸ਼ਨ ਆ। ਮੈਂ ਤਾਂ ਅੱਜ ਤੁਹਾਡੇ ਸਾਹਮਣੇ ਆ ਕੇ ਗੱਲਾਂ ਕਲੀਅਰ ਕੀਤੀਆਂ ਨੇ। ਤੇ ਜੇ ਮੈਂ ਦੋ ਦਿਨ ਕੱਲ ਆਉਂਦਾ, ਪਰਸੋਂ ਆਉਂਦਾ, ਤਾਂ ਕਈ ਵਾਰ ਆਮੋ ਸਾਹਮਣੇ ਹੋ ਕੇ ਤਕਰਾਰ ਵੱਧ ਜਾਂਦੀ ਹੈ, ਕਲੈਸ਼ ਵੱਧ ਜਾਂਦਾ, ਤਾਂ ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਬਾਕੀ ਮੇਰੇ ਸਾਡੇ ਵਾਲੇ ਪਾਸੇ ਪਤਾ ਕੀ ਆ ਜੀ, ਉਧਰਲੇ ਪਾਸੇ ਆਇਆ ਵੀ ਸਾਡਾ ਲੀਡਰ, ਸਾਡਾ ਜਥੇਦਾਰ, ਸਾਡਾ ਐ, ਦੂਜੇ ਕੀੜੇ ਮਕੌੜੇ ਸਾਰੇ। ਸਾਡੇ ਵਾਲੇ ਪਾਸੇ ਨਹੀਂ, ਸਾਡੇ ਵਾਲਾ ਮਾਨ ਵਰਗੇ ਜਿੰਨੇ ਖੜੇ ਨੇ, ਮੇਰੇ ਤਾਂ ਸਾਰੇ ਐਮਐਲਏ ਹੀ ਨੇ, ਸਾਡੇ ਤਾਂ ਸਾਰੇ ਬਰਾਬਰ ਹੀ ਨੇ। ਸਾਡੇ ਵਾਲੇ ਪਾਸੇ ਕੋਈ ਆਹ ਫਰਕ ਨਹੀਂਗਾ, ਸਾਡੇ ਵਾਲੇ ਪਾਸੇ ਇਹ ਆ, ਉਧਰਲਾ ਐ ਫਰਕ ਆ ਵੀ ਸਾਡਾ ਫਲਾਣਾ ਆ ਕੇ ਖੜ ਗਿਆ ਜੀ, ਇਹ ਹੋ ਗਿਆ। ਮੇਰੇ ਤਾਂ ਗਗਨ ਵਰਗੇ ਜਿੰਨੇ ਮਾਨ ਵਰਗੇ ਆ ਸਾਡੇ, ਇਹ ਸਾਰੇ ਐਮਐਲਏ ਹੀ ਨੇ। ਇਹ ਤਾਂ ਜਿੰਨੀ ਕਿ ਮੇਰੇ ਚ ਪਾਵਰ ਆ, ਉਨੀ ਕੁ ਉਹਨਾਂ ਚ ਆ। ਹੁਣ ਮੈਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਸ਼ਹਿਰ ਵਾਲਿਆਂ ਨੂੰ ਵੀ ਜਿਹੜੇ ਮੇਰੇ ਆ ਪੰਦਰਾਂ ਬਹੁਤ ਸਾਫ਼ ਅਕਸ ਵਾਲੇ ਆ, ਵੀ ਪ੍ਰਮਾਤਮਾ ਇਹਨਾਂ ਨੂੰ ਵੀ ਮੋਹਰਾਂ ਦੇਵੇ, ਇਹਨਾਂ ਨੂੰ ਵੀ ਉਨੀ ਪਾਵਰ ਦੇਵੇ ਵੀ ਪੰਦਰਾਂ ਐਮਐਲਏ ਬਣ ਜਾਣ, ਸੱਠ ਸੱਤਰ ਐਮਐਲਏ ਸਾਡੇ ਪਿੰਡਾਂ 'ਚ ਬਣ ਗਏ। ਜਦੋਂ ਸਾਡਾ ਬਾਘੇ ਪੁਰਾਣੇ ਸਵਾ ਕੁ ਸੌ ਐਮਐਲਏ ਹੋ ਗਿਆ, ਫਿਰ ਅਸੀਂ ਲੋਕਾਂ ਦੇ ਬਹੁਤ ਸੋਹਣੇ ਕੰਮ ਕਰਾਂਗੇ ਪਿਆਰ। ਠੀਕ ਹੈ ਜੀ,
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਦੋਸਤੋ, ਐਮਐਲਏ ਹਲਕਾ ਵਿਧਾਇਕ ਬਾਘਾਪੁਰਾਣਾ ਅੰਮ੍ਰਿਤਪਾਲ ਸਿੰਘ ਵੱਲੋਂ ਪ੍ਰੈਸ ਮੀਟਿੰਗ ਕੀਤੀ ਗਈ ਆ।
thank you sir, ਧੰਨਵਾਦ,
ਉਹਨਾਂ ਵੱਲੋਂ ਜੋ ਵਿਰੋਧੀ ਧਿਰਾਂ ਵੱਲੋਂ ਇਲਜ਼ਾਮ ਲਗਾਏ ਸੀ, ਉਹਨਾਂ ਨੂੰ ਨਕਾਰ ਦਿੱਤਾ ਗਿਆ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਉਹਨਾਂ ਦਾ ਕਹਿਣਾ ਵੀ ਅਸੀਂ ਕਿਸੇ ਨੂੰ ਰੋਕਿਆ ਨਹੀਂ, ਪਰ ਪ੍ਰਸ਼ਾਸਨ ਵੱਲੋਂ ਇਹ ਹਦਾਇਤਾਂ ਸੀ ਵੀ ਉਹ ਜਿਹੜੇ ਕੈਂਡੀਡੇਟ ਖੁਦ ਜਾ ਕੇ ਆਪਣੀਆਂ ਫਾਈਲਾਂ ਜਿਹੜੀਆਂ ਜਮ੍ਹਾਂ ਕਰਾ ਸਕਦੇ ਹੈਗੇ ਆ। ਦੋ ਸੌ ਜਾਂ ਤਿੰਨ ਸੌ ਬੰਦਾ ਉੱਥੇ ਜਾ ਕੇ ਫਾਈਲਾਂ ਜਮ੍ਹਾਂ ਨਹੀਂ ਕਰਵਾ ਸਕਦਾਗਾ। ਜਿਹੜੀ ਗੱਲ ਐਨਓਸੀ ਜਾਂ ਸਵੈ ਘੋਸ਼ਣਾ ਪੱਤਰ ਵਾਲੀ ਸੀ, ਉਹ ਵੀ ਇਹਨਾਂ ਨੇ ਕਲੀਅਰ ਕੀਤੀ ਹੈਗੀ ਆ। ਬਾਕੀ ਇਸ ਸੰਬੰਧ ਦੇ ਵਿੱਚ ਕੀ ਸਾਰੀ ਗੱਲਬਾਤ ਰਹੇਗੀ, ਉਹ ਬਾਅਦ ਦੀਆਂ ਗੱਲਾਂ ਹੈਗੀਆਂ। ਤੁਹਾਨੂੰ ਸਾਰੀ ਗੱਲਬਾਤ ਵਿਖਾ ਦਿੱਤੀ। ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ ਤੇ ਸਾਡਾ ਪੇਜ ਫੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।